ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਤੁਸੀਂ ਦੇਖ ਰਹੇ ਹੋ Apna pind Nadala channel, ਮੈਂ ਹਰਪ੍ਰੀਤ ਸਿੰਘ ਕੋਤੜਾ ਜੀ। ਅੱਜ ਜਿਹੜੀਆਂ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰਨ ਜਾ ਰਹੇ ਹਾਂ, ਇਸ ਟਾਈਮ ਅਸੀਂ ਖਲੋਤੇ ਹਾਂ ਜੀ ਹਲਕਾ ਭੁਲੱਥ ਦਾ ਮਾਨਮਤਾ ਪਿੰਡ, ਪਿੰਡ ਹੈਗਾ ਚੱਕੋਕੀ, ਜਿੱਥੇ ਅੱਜ ਤੁਹਾਨੂੰ ਦੱਸਣਾ ਅੱਜ ਰੱਖੜ ਪੁੰਨਿਆਂ ਦਾ ਜੋ ਪਵਿੱਤਰ ਦਿਹਾੜਾ ਜੋ ਪੰਜਾਬ ਭਰ ਦੇ ਵਿੱਚ ਜਿਹੜਾ ਮਨਾਇਆ ਜਾ ਰਿਹਾ, ਉਹਦੇ ਸੰਬੰਧ ਵਿੱਚ ਹੀ ਪਿੰਡ ਚੱਕੋਕੀ ਦੀ ਸਮੂਹ ਸੰਗਤ ਵੱਲੋਂ ਚਾਹ ਪਕੌੜਿਆਂ ਦਾ ਲੰਗਰ, ਠੰਡਿਆਂ ਦਾ ਲੰਗਰ, ਆਈਸਕ੍ਰੀਮ ਦਾ ਲੰਗਰ, ਨੂਡਲਾਂ ਦਾ ਲੰਗਰ, ਟਿੱਕੀਆਂ ਦਾ ਲੰਗਰ ਜਿਹੜਾ ਲਗਾਇਆ ਜਾ ਰਿਹਾ ਆ। ਪਿੱਛੇ ਤੁਸੀਂ ਸੰਗਤ ਦੇਖ ਸਕਦੇ ਹੋ, ਇਹ ਵੀਰੋਂ ਹੋਣਾ ਵੱਲੋਂ ਜਿਹੜਾ ਇਹ ਲੰਗਰ ਜਿਹੜਾ ਇਹ ਚਲਾਇਆ ਜਾ ਰਿਹਾ। ਆਪਾਂ ਗੱਲਬਾਤ ਕਰਦੇ ਪਹਿਲਾਂ ਆਪਾਂ ਪਿੰਡ ਦੇ ਜਿਹੜੇ ਮੌਜੂਦਾ ਸਰਪੰਚ ਨੇ ਹੈਪੀ ਭਾਜੀ, ਹੈਪੀ ਖੱਦਰ ਜੀ ਕਹਿੰਦੇ ਨੇ ਬੜੇ ਪਿਆਰ ਦੇ ਨਾਲ, ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਆ। ਸਰਪੰਚ ਸਾਹਿਬ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਪਹਿਲਾਂ ਤੇ ਬਹੁਤ ਬਹੁਤ ਮੁਬਾਰਕਾਂ ਜਿਹੜਾ ਤੁਸੀਂ ਭਾਈਚਾਰਕ ਸਾਂਝ ਦੇ ਨਾਲ ਰਲ ਮਿਲ ਕੇ ਜਿਹੜਾ ਲੰਗਰ ਲਗਾਇਆ ਤੇ ਅਤੇ ਨਾਲ ਸਾਨੂੰ ਦੱਸੋ ਕਿ ਕਿੰਨਾ ਕੁ ਸਮਾਂ ਹੋ ਗਿਆ ਤੁਹਾਨੂੰ ਲੰਗਰ ਚਲਾਉਂਦਿਆਂ ਨੂੰ ਤੇ ਕਾਹਦਾ ਕਾਹਦਾ ਲੰਗਰ ਗੁਰੂ ਪਿਆਰੋ ਅੱਜ ਜਿਹੜਾ ਚੱਲ ਰਿਹਾ?
ਭਾਜੀ, ਪਹਿਲਾਂ ਤੁਹਾਡਾ ਬੜਾ ਧੰਨਵਾਦ, ਤੁਸੀਂ ਇੱਥੇ ਆਏ ਆ। ਦੂਜਾ ਨਾ ਸਾਡੇ ਸਾਂਝ ਭਾਈਚਾਰਕ ਜਿਹੜੀ ਸਾਡੇ ਪਿੰਡ 'ਚ ਜਾਤ ਪਾਤ ਨੂੰ ਕੋਈ ਨਹੀਂ ਮੰਨਦਾ, ਸਾਰੇ ਇਕੱਠੇ ਆ, ਸਾਂਝੇ ਰਹਿੰਦੇ ਆ।
ਬਿਲਕੁਲ ਬਿਲਕੁਲ
ਤੇ ਦੂਜਾ ਇਹ ਸੋਲ੍ਹਵਾਂ ਸਾਚਾ ਗੁਰੂ ਲਾਧੂ ਦੇ ਜਿਹੜਾ ਲੰਗਰ ਆ ਰੱਖੜ ਪੁੰਨਿਆ ਸੰਬੰਧ 'ਚ ਲੱਗਦਾ ਵਾ।
ਠੀਕ
ਇਹ ਸਾਡੀ ਮੈਨੇਜਮੈਂਟ ਕਮੇਟੀ ਜਿਹੜੀ ਸਾਰੀ, ਪ੍ਰਧਾਨ ਸਾਹਿਬ ਸਾਰੇ ਇੱਥੇ ਜਿਹੜੇ ਹਰ ਸਾਲ ਸਾਰੇ ਹੀ ਮੁੰਡੇ ਜਿਹੜੇ ਆ ਵੱਧ ਤੋਂ ਵੱਧ ਸੇਵਾ ਕਰਦੇ ਆ। ਕੋਈ ਸਾਡੇ ਵੀਰ ਅਮਰੀਕਾ ਬੈਠੇ ਆ ਚਾਰ ਪੰਜ ਜਾਣੇ, ਤੇ ਉਹਨਾਂ ਸਹਿਯੋਗ ਨਾਲ ਬਾਕੀ ਬਾਹਰੋਂ ਬੜੀ ਸੇਵਾ ਹੁੰਦੀ ਹੈ ਤੇ ਮੁੰਡਿਆਂ ਦਾ ਬੜਾ ਵੱਡਾ ਉਪਰਾਲਾ ਆ।
ਹੈ ਜੀ। ਸੋਲਾਂ ਸਾਲ ਹੋ ਗਏ ਤੁਹਾਨੂੰ ਇਹ ਲੰਗਰ ਚਲਾਉਂਦੇ ਨੂੰ ਰੱਖੜ ਪੁੰਨਿਆਂ ਤੇ ਜਿੱਦਾਂ?
ਆ ਮੈਂ ਮੈਨੂੰ ਦੋ ਤਿੰਨ ਸਾਲ ਹੋਏ ਇਨਵੋਲਵ ਹੋਏ ਨੂੰ, ਇਹਨਾਂ ਨੂੰ ਹੋ ਗਏ ਸੋਲਾਂ।
ਅੱਛਾ ਅੱਛਾ। ਤੇ ਸਰਪੰਚ ਸਾਹਿਬ, ਇੱਕ ਮੈਂ ਗੱਲ ਤੁਹਾਨੂੰ ਹੋਰ ਪੁੱਛਾਂਗਾ, ਕਾਹਦਾ ਕਾਹਦਾ ਲੰਗਰ ਚੱਲ ਰਿਹਾ ਤੇ ਕਿੰਨੇ ਕੁ ਵਜੇ ਲੰਗਰ ਜਿਹੜਾ ਸਟਾਰਟ ਹੋ ਗਿਆ ਸੀ?
ਹਾਂਜੀ, ਮੈਂ ਦੋ ਹਾਂਜੀ। ਇਹ ਸਵੇਰੇ ਸੱਤ ਵਜੇ ਦਾ ਸ਼ੁਰੂ ਕੀਤਾ ਹੈ ਜੀ।
ਅੱਛਾ।
ਚਾਹ, ਪਕੌੜੇ, ਟਿੱਕੀਆਂ, ਬਰਗਰ, ਨਿਊਡਲ, ਗੋਲ ਗੱਪੇ, ਆਈਸਕ੍ਰੀਮ ਤੇ ਠੰਡੇ, ਤੇ ਸ਼ਾਮ ਤੱਕ ਚੱਲਣਾ ਜੀ।
ਹੂੰ ਹੂੰ ਅੱਛਾ। ਸਵੇਰ ਦੇ ਲੰਗਰ ਜਿਹੜੇ ਚੱਲ ਰਹੇ ਨੇ ਤੁਹਾਡੇ ਵੱਲੋਂ ਤੇ ਸ਼ਾਮ ਤੱਕ ਲੰਗਰ ਚੱਲਣਗੇ।
ਮਹਾਰਾਜ ਦੀ ਕਿਰਪਾ, ਮਹਾਰਾਜ ਦੀ ਕਿਰਪਾ ਨਾਲ ਸਵੇਰ ਦੇ ਚੱਲਣ ਦੇ
ਚਲੋ, ਅੱਜ ਪਵਿੱਤਰ ਦਿਹਾੜਾ ਵਾ ਰੱਖੜ ਪੁੰਨਿਆ ਦੇ, ਦੋ ਕੁ ਲਫ਼ਜ਼ ਆਪਣੇ ਵੱਲੋਂ ਸੰਗਤ ਨਾਲ ਜ਼ਰੂਰ ਸਾਂਝੇ ਕਰੋ।
ਜੀ। ਮੈਂ ਸਾਰਿਆਂ ਨੂੰ ਹੱਥ ਜੋੜ ਕੇ ਇਹੋ ਬੇਨਤੀ ਕਰਦਾ ਵੀ ਹਮੇਸ਼ਾ ਹੀ ਆਪਣੇ ਗੁਰੂਆਂ ਨੇ ਸਿਖਾਇਆ ਜਾਤ ਪਾਤ ਤੋਂ ਉੱਤੇ ਉੱਠ ਕੇ ਕੰਮ ਕਰੀਏ, ਭਾਈਚਾਰਕ ਸਾਂਝ ਕਾਇਮ ਰੱਖੀਏ, ਜਾਤਾਂ ਪਾਤਾਂ ਦੇ ਰੌਲੇ 'ਚ ਪੈ ਕੇ, ਦੀਨ ਮਜ਼ਹਬ ਦੇ ਰੌਲੇ 'ਚ ਪੈ ਕੇ ਆਪਣੇ ਆਪ ਨੂੰ ਜਿਹੜਾ ਪਿੱਛੇ ਨੂੰ ਨਾ ਖੜੀਏ, ਸਾਰੇ ਇਕੱਠੇ ਰਹੀਏ।
ਹਾਂ ਹੂੰ ਹੂੰ
ਇਕੱਠ ਦੇ ਵਿੱਚ ਰੱਬ ਆ, ਕੋਈ ਜਾਤ ਪਾਤ ਨਹੀਂ, ਕੋਈ ਕੁਛ ਨਹੀਂ।
ਹੂੰ
ਕਿਸੇ ਹਸਪਤਾਲ ਦੇ ਵਿੱਚ ਕੋਈ ਖੂਨ ਦੇਣ ਲੱਗਿਆ ਨਹੀਂ ਪੁੱਛਦਾ ਤੁਹਾਡੀ ਜਾਤ ਕਿਹੜੀ, ਤੇ ਇਹ ਗੰਦਾ ਜਿਹੜਾ ਕੋਹੜ ਆ ਦਿਲੋਂ ਕੱਢੀਏ, ਇਕੱਠੇ ਹੋ ਕੇ ਤੁਰੀਏ, ਇੱਕ ਥਾਂ ਤੇ ਇੱਕ ਥਾਂ ਸਟੈਪ ਤੇ ਹੋ ਕੇ ਤੁਰੀਏ, ਆਪਾਂ ਇੱਕ ਝੰਡੇ ਥੱਲੇ ਹੋ ਕੇ ਤੁਰੀਏ, ਤੇ ਫਿਰ ਆਪਣਾ ਪੰਜਾਬ ਜਿਹੜਾ ਤਰੱਕੀ ਬਹੁਤ ਵਧੀਆ ਕਰ ਸਕਦਾ।
ਹੂੰ ਬਿਲਕੁਲ। ਸਰਪੰਚ ਸਾਹਿਬ, ਇਹਦੇ ਵਿੱਚ ਐਨਆਰਆਈ ਵੀਰਾਂ ਦਾ ਸਹਿਯੋਗ ਵੀ ਹੈ ਜਿੱਦਾਂ ਲੰਗਰ ਦੇ ਵਿੱਚ?
ਚੱਲਦਾ ਹੀ ਐਨ ਆਰ I ਵੀਰਾਂ ਸਿਰ ਤੇ ਆ ਜੀ। ਸਾਡੇ ਵਰਗੇ ਤੇ ਇੱਥੋਂ ਕਿ ਦੋ ਚਾਰ ਪੰਜ ਸੌ ਦੇ ਦੇਣਗੇ ਖੇਤੀ ਚੋਂ, ਸਾਰਾ ਚੱਲਦਾ ਹੀ ਐਨ ਆਰ I ਵੀਰਾਂ ਦਾ ਸਹਿਯੋਗ ਨਾਲ ਵਾ।
ਅੱਛਾ। ਹਾਂ,
ਭਾਜੀ ਬੈਠੇ ਆ ਮੇਰੇ ਮੈਂਬਰ ਸਾਹਿਬ ਆ, ਛੋਟੇ ਸਰਪੰਚ ਕਹਿ ਲਓ, ਤੁਹਾਨੂੰ ਦੱਸ ਦੇਣਗੇ ਸਾਰਾ ਵਿਸਤਾਰ ਨਾਲ।
ਇਹ ਜਿਹੜੀ ਅੱਛਾ, ਇਹ ਜਿਹੜੀ ਮੈਨੇਜਮੈਂਟ ਜਿਹੜੀ ਤੁਸੀਂ ਕਮੇਟੀ, ਕੀ ਨਾਂ ਹੈ ਕਮੇਟੀ ਦਾ ਮਾੜਾ ਜਿਹਾ?
ਇਹ ਸਾਂਝੀ ਸਾਂਝੀ ਹੈ ਜੀ, ਚੱਕੋ ਕੀ ਹਾਂ ਸਾਂਝੀ ਕਮੇਟੀ ਹੈ ਜੀ, ਸਾਰੀ ਸਾਂਝੀ ਹੈ।
ਪਿੰਡ ਦੀ ਸਾਂਝੀ ਕਮੇਟੀ ਜਿੱਦਾਂ। ਅੱਛਾ ਅੱਛਾ ਅੱਛਾ, ਠੀਕ।
ਹਾਂਜੀ, ਇਹ ਸਾਡੇ ਬੱਸ ਅੱਡੇ ਤੇ ਸਾਲ 'ਚ ਤਿੰਨ ਚਾਰ ਲੰਗਰ ਲਾਉਂਦੇ, ਇੱਕ ਹੋਲਾ ਮਹੱਲਾ ਸਾਹਿਬ ਵਾਲਾ, ਇੱਕ ਆਹ ਵਾਲਾ, ਇੱਕ ਜਦੋਂ ਬਾਬਾ ਜੀ ਦੇ ਲੰਘਦੇ ਆ ਆਪਣੇ ਨਹੀਂ ਨਗਰ ਕੀਰਤਨ ਦੇ ਉਦੋਂ ਗਊਆਂ ਵਾਲੇ ਬਾਬਾ ਜੀ ਲੰਘਦੇ ਹੁੰਦੇ, ਤੇ ਸਾਰਾ ਪਿੰਡ ਇਕੱਠਾ ਹੋ ਕੇ ਲਾਉਂਦਾ।
ਹਾਂ ਹਾਂਜੀ, ਨਗਰ ਕੀਰਤਨ ਲੰਘਦਾ ਬਾਬਾ ਪਾਲਾ ਸਿੰਘ ਜੀ ਗਊਆਂ ਵਾਲੇ ਜਿਹੜੇ।
ਇੱਥੇ ਇੱਥੇ ਅੱਜ ਕੋਈ ਸਰਪੰਚ ਨਹੀਂ, ਹਰ ਮੱਸਿਆ ਦੇ ਮਹੀ- ਅਹ ਆਪਾਂ ਮਹੀਨੇ ਦੇ ਮਹੀਨੇ ਲਾਈਦਾ ਵਾ।
ਅੱਛਾ
ਇੱਥੇ ਕੋਈ ਸਰਪੰਚ ਨਹੀਂ, ਕੋਈ ਦੂਜਾ ਤੀਜਾ ਨਹੀਂ, ਸਾਰੇ ਇਕੱਠੇ ਹੀ ਆ ਸਾਰੇ।
ਦੇਖਿਆ ਜਾਵੇ ਖੱਦਰ ਭਾਜੀ, ਮੈਂ ਦੇਖ ਰਿਹਾ ਸੀ ਜੇ ਜਿੱਥੇ ਨੌਜਵਾਨਾਂ 'ਚ ਬੜਾ ਉਤਸ਼ਾਹ, ਉੱਥੇ ਬੱਚਿਆਂ ਤੇ ਬੀਬੀਆਂ 'ਚ ਵੀ ਬੜਾ ਉਤਸ਼ਾਹ ਸੇਵਾ ਕਰਨ ਦਾ ਹੈ।
ਸਾਰੀਆਂ ਹੈ ਹੀ ਆਪਣੀਆਂ ਭੈਣਾਂ ਆ ਜੀ, ਧੀਆਂ ਆ, ਮਾਤਾਵਾਂ ਆ ਤੇ ਹੈ ਹੀ। ਪਰ ਸਾਡਾ ਪਿੰਡ ਤੁਹਾਨੂੰ ਬੜੀਆ ਦੱਸਿਆ, ਦੋ ਚਾਰ ਲੱਕੜ ਬੱਗੇ ਛੱਡ ਕੇ ਸਾਰਾ ਇਕੱਠਾ ਹੀ ਆ, ਪੁੱਛ ਲਓ ਭਾਵੇਂ।
ਅੱਛਾ।
ਸਾਰਾ ਹੀ ਇਕੱਠਾ ਆ।
ਨਹੀਂ, ਲੱਕੜ ਬੱਗੇ ਹੈ ਕਿਹੜੇ ਭਲਾ?
ਉਹ ਇੰਗਲੈਂਡ ਇੰਗਲੂੰਡ ਰਹਿੰਦੇ ਆਏ, ਚੱਲ ਗਏ ਆ ਫੇਰ।
ਕਿਉਂਕਿ ਤੁਸੀਂ ਹਰੇਕ ਵੀਡੀਓ 'ਚ ਲੱਕੜ ਬੱਗੇ ਜ਼ਰੂਰ ਅੱਗੇ ਸ਼ਾਮਲ ਕਰਦੇ ਹੋ।
ਆਉਂਦੇ ਬਰਸਾਤੀ ਡੱਡੂ ਜੇ ਬਾਹਰੋਂ ਕਈ ਵਾਰੀ ਆ ਕੇ ਤਾਂ ਇੱਥੇ ਚਾਰ ਕੁ ਦਿਨ ਆਉਂਦੇ, ਜਦੋਂ ਵੋਟਾਂ ਲੰਘ ਜਾਂਦੇ ਚੱਲ ਜਾਂਦੇ, ਬਾਕੀ ਸਾਰੇ ਇਕੱਠੇ ਹੀ ਰਹਿੰਦੇ ਆ।
ਅੱਛਾ, ਤੁਸੀਂ ਸਾਈ ਭਾਈਚਾਰਕ ਸਾਂਝ ਨਾਲ ਹੀ ਰਹਿੰਦੇ ਪਿੰਡ 'ਚ।
ਹੈ ਹੀ ਇਕੱਠੇ ਸਾਰੇ, ਸਾਡਾ ਸਰਦਾ ਹੀ ਨਹੀਂ ਇੱਕ ਦੂਜੇ ਦੇ ਬਿਨਾਂ।
ਵੇਖੋ ਜੀ, ਇਹ ਸਨ ਸਾਡੇ ਸਤਿਕਾਰਯੋਗ ਹੈਪੀ ਖੱਦਰ ਜੀ, ਜਿਨ੍ਹਾਂ ਨੇ ਸਾਡੇ ਨਾਲ ਗੱਲਬਾਤ ਕੀਤੀ। ਹੁਣ ਆਪਾਂ ਮੈਨੇਜਮੈਂਟ ਜਿਹੜੀ ਕਮੇਟੀ, ਸਾਡੇ ਭਾਜੀ ਆਪਣੇ ਪ੍ਰਧਾਨ ਜੀ ਨੇ ਕਮੇਟੀ ਦੇ, ਚਲੋ ਨਾਲ ਇਹ ਵੀ ਕਹਿੰਦੇ ਸਰਪੰਚ ਸਾਹਿਬ ਦੀ ਖੱਬੀ ਬਾਂਹ ਹੈ। ਭਾਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸੱਜੀ, ਚਲੋ ਸੱਜੀ ਕਹਿ ਦਿੰਦੇ ਆ, ਖੱਬੀ ਕਿਹਾ ਸੀ, ਸੱਜੀ ਕਹਿ ਦਿੰਦੇ ਆ। ਤੇ ਭਾਜੀ, ਕਾਹਦਾ ਕਾਹਦਾ ਲੰਗਰ ਚੱਲ ਰਿਹਾ ਇਹਦੇ ਬਾਰੇ ਥੋੜਾ ਜਿਹਾ ਚਾਨਣਾ ਸਰੋਤਿਆਂ ਨਾਲ ਅ, ਸੰਗਤਾਂ ਨਾਲ ਜ਼ਰੂਰ ਪਾਓ।
ਸਤਿ ਸ਼੍ਰੀ ਅਕਾਲ ਜੀ। ਸਾਡੇ ਐਨ ਆਰ I ਵੀਰਾਂ ਵੱਲੋਂ ਟਿੱਕੀਆਂ, ਨੂਡਲ, ਗੋਲ ਗੱਪੇ ਤੇ ਆਪਣੇ ਠੰਡਿਆਂ ਦਾ ਲੰਗਰ ਚੱਲ ਰਿਹਾ ਜੀ, ਤੇ ਆਈਸਕ੍ਰੀਮ ਦਾ ਲੰਗਰ ਵੀ ਅਮਰੀਕਾ ਵਾਲੇ ਵੀਰਾਂ ਵੱਲੋਂ ਚੱਲ ਰਿਹਾ ਹੈ ਅਤੇ ਸਾਲਾਨਾ ਲੰਗਰ ਅਸੀਂ ਚਾਹ ਪਕੌੜਿਆਂ ਦਾ ਲਾਉਂਦੇ ਹਾਂ, ਉਹ ਸਾਡਾ ਸਾਲਾਨਾ ਹੀ ਆ। ਇਹ ਐਤਕੀ ਐਨ ਆਰ I ਵੀਰਾਂ ਵੱਲੋਂ ਟਿੱਕੀਆਂ, ਨੂਡਲ, ਗੋਲ ਗੱਪੇ, ਆਈਸਕ੍ਰੀਮ ਦਾ ਲੰਗਰ ਚਲਾਇਆ ਗਿਆ।
ਕਿੰਨਾ ਕੁ ਸਾਥ ਤੁਹਾਨੂੰ ਮਿਲਿਆ, ਜਿੱਦਾਂ ਹੁਣ ਤੁਸੀਂ ਲੰਗਰ ਦੇ ਵਿੱਚ ਖਰਚਾ ਵੀ ਆਪਾਂ ਮੰਨ ਸਕਦੇ ਖਰਚਾ ਵੀ ਆਇਆ ਹੋਵੇਗਾ, ਕਿੰਨਾ ਕੁ ਸਾਥ ਇਹਨਾਂ ਵੀਰਾਂ ਦਾ ਸਹਿਯੋਗ ਜਿਹਦਾ ਕਿੰਨਾ ਕੁ ਮਿਲਿਆ?
ਇਹ ਸਾਰਾ ਸਾਥ ਇਹਨਾਂ ਵੀਰਾਂ ਦਾ ਹੀ ਹੈ ਜੀ, ਆਪ ਅਸੀਂ ਕੁਝ ਨਹੀਂ ਕਰਨ ਜੋਗੇ, ਸਾਰਾ ਸਾਥ ਇਹਨਾਂ ਵੀਰਾਂ ਦਾ ਹੀ ਹੈ। ਵੀਰਾਂ ਦੀ ਬਦੌਲਤ ਹੀ ਅਸੀਂ ਸ- ਲੰਗਰ ਲਾਉਂਦੇ ਹਾਂ, ਕਿਉਂਕਿ ਇਕੱਲਾ ਬੰਦਾ ਕੁਝ ਨਹੀਂ ਕਰ ਸਕਦਾ ਜੀ, ਸਾਰੀ ਸੰਗਤ ਦੇ ਨਾਲ ਹੈ।
ਸਹੀ ਗੱਲ, ਸਹੀ ਗੱਲ।
ਹਾਂਜੀ।
ਕਿਉਂਕਿ ਤੁਹਾਡੇ ਜਿਹੜਾ ਮੈਂ ਦੇਖ ਰਿਹਾ ਸੀ ਕਿ ਭਾਈਚਾਰਕ ਸਾਂਝ ਬਹੁਤ, ਭਾਵੇਂ ਕੋਈ ਜੱਟ ਬਰਾਦਰੀ ਦਾ, ਭਾਵੇਂ ਕੋਈ ਮਜਬੀ ਸਿੰਘ ਬਰਾਦਰੀ ਦਾ, ਭਾਵੇਂ ਜਿਹੜਾ ਮਰਜ਼ੀ ਹੋਵੇ, ਭਾਈਚਾਰਕ ਸਾਂਝ ਦੇ ਨਾਲ ਪਿੰਡ ਰਹਿ ਰਿਹਾ, ਜਿੱਦਾਂ ਸਰਪੰਚ ਸਾਹਿਬ ਮੈਨੂੰ ਕਹਿ ਰਹੇ ਨੇ।
ਹਾਂਜੀ।
ਬਿਲਕੁਲ ਸਹੀ ਗੱਲ ਹੈ।
ਹਾਂਜੀ ਹਾਂਜੀ, ਬਹੁਤ ਵਧੀਆ ਗੱਲ ਹੈ ਜੀ। ਅਸੀਂ ਬਾਜੀਗਰ ਬਰਾਦਰੀ ਤੋਂ ਸੰਬੰਧਿਤ ਹਾਂ।
ਅੱਛਾ ਅੱਛਾ, ਬਾਜੀਗਰ ਬਰਾਦਰੀ।
ਤੇ- ਹਾਂਜੀ, ਕਿਉਂਕਿ ਅਸੀਂ ਹਰ ਸਾਲ ਲੰਗਰ ਲਾਉਂਦੇ ਹਾਂ, ਪਰ ਸਾਨੂੰ ਅਸੀਂ ਕਦੀ ਇਹ ਨਹੀਂ ਲਿਖਾਇਆ ਹੈਗਾ ਬਾਜੀਗਰ ਬਰਾਦਰੀ, ਸਮੂਹ ਸਾਧ ਸੰਗਤ ਚੱਕੋਕੀ ਹੀ ਲਗਾਉਂਦੇ ਹਾਂ, ਕਿਉਂਕਿ ਅਸੀਂ ਚੱਕੋਕੀ ਸੰਗਤ ਦੇ ਨਾਲ ਹੀ ਰਹਿਣਾ ਚਾਹੁੰਦੇ ਹਾਂ, ਅਸੀਂ ਆਪਣਾ ਨਹੀਂ ਦਿਖਾਵਾ ਨਹੀਂ ਕਰਨਾ ਚਾਹੁੰਦੇ।
ਪਰ ਦੇਖਿਆ ਜਾਵੇ ਤਾਂ ਹੈ ਤਾਂ ਗਰਮੀ ਵੀ ਬਹੁਤ ਜ਼ਿਆਦੀ, ਪਰ ਫੇਰ ਵੀ ਸੰਗਤਾਂ ਦਾ ਠਾਠਾ ਮਾਰਦਾ ਖੜ, ਜਿੱਦਾਂ ਹੋਲੇ ਮਹੱਲੇ ਤੇ ਤੁਹਾਡੇ ਇੱਥੇ ਲੰਗਰ ਚੱਲਦੇ ਨੇ, ਸੱਤ ਅੱਠ ਦਿਨ ਲਗਾਤਾਰ ਹੀ ਲੰਗਰ ਚੱਲਦਾ, ਉਸੇ ਤਰ੍ਹਾਂ ਅੱਜ ਵੀ ਮੈਂ ਕਹਿੰਦਾ ਜੀ ਪਿੰਡ ਚੱਕੋਕੀ ਦੀ ਨਹੀਂ ਆਈ ਹੋਣੀ, ਲਾਗੇ ਲਾਗੇ ਸਾਰੇ ਪਿੰਡਾਂ ਦੀ ਸੰਗਤ ਇੱਥੇ ਪਹੁੰਚੀ ਹੋਣੀ ਹੈ।
ਇਹ ਜੀ ਸਾਡੇ ਦਹਾਂ ਪਿੰਡਾਂ ਦੀ ਸੰਗਤ ਬਹੁਤ ਸੰਯੋਗ ਮਿਲਦਾ ਹੈ। ਇਹ ਤੋਂ ਅਰਦਾਸ, ਜਿਹੜਾ ਵੀ ਬੰਦਾ ਅ, ਸੱਚੇ ਮਨੋਂ ਅਰਦਾਸ ਕਰਕੇ ਜਾਂਦਾ, ਉਹਦੀ ਅਰਦਾਸ ਪੂਰੀ ਜ਼ਰੂਰ ਹੁੰਦੀ ਹੈ। ਕਿਸੇ ਨੇ ਇਕਵੰਜਾ ਹਜ਼ਾਰ ਦਿੱਤਾ ਜੀ, ਕਿਸੇ ਨੇ ਇਕੱਤੀ ਹਜ਼ਾਰ ਦਿੱਤਾ ਹੈ। ਜਿਸ ਦੀ ਮੁਰਾਦ ਪੂਰੀ ਹੁੰਦੀ ਹੈ ਉਹ ਇਕੱਤੀ ਹਜ਼ਾਰ, ਇਕਵੰਜਾ ਹਜ਼ਾਰ ਕੇ ਲੰਗਰ ਐਨ ਆਰ I ਵੀਰਾਂ ਵੱਲੋਂ, ਜਿਹੜੇ ਵੀਰ ਬਾਹਰ ਗਏ ਨੇ, ਉਹਨਾਂ ਨੇ ਆਪਣੀ ਸੁੱਖਣਾ ਕੀਤੀ ਸੀ ਵੀ ਅਸੀਂ ਬਾਹਰ ਜਾਵਾਂਗੇ ਤੇ ਆਹ ਚੀਜ਼ ਲਾਵਾਂਗੇ, ਉਹ ਸਾਰੇ ਵੀਰ ਬਾਹਰ ਗਏ ਨੇ।
ਮਤਲਬ ਉਹਨਾਂ ਦੀ ਸੁਖਣਾ ਜਿਹੜੀ ਪੂਰੀ ਹੋ ਗਈ ਤੇ ਫਿਰ ਉਹਨਾਂ ਨੇ ਚਲੋ ਤਿਲ ਫੁੱਲ ਭੇਟਾ ਤੁਹਾਨੂੰ ਭੇਜੀ ਹੈ।
ਹਾਂਜੀ ਹਾਂਜੀ, ਉਹਨਾਂ ਦੀ ਅਰਦਾਸ ਪੂਰੀ ਹੋਈ ਹੈ। ਇਸ ਕਾਰਨ ਕਰਕੇ ਉਹਨਾਂ ਪਿਛਲੇ ਸਾਲ ਸੁੱਖਿਆ ਸੀ ਤੇ ਜੇ ਅਰਦਾਸ ਪੂਰੀ ਹੈ ਤੇ ਉਹਨਾਂ ਦੇ ਉਹਨਾਂ ਵੱਲੋਂ ਲੰਗਰ ਲਗਾਏ ਗਏ ਨੇ।
ਵੇਖੋ ਜੀ, ਮੈਨੇਜਮੈਂਟ ਕਮੇਟੀ ਦੇ ਸਾਡੇ ਵੀਰ ਨੇ ਜਿਨ੍ਹਾਂ ਨਾਲ ਗੱਲਬਾਤ ਕੀਤੀ, ਕਹਿੰਦੇ ਜਿਹੜੇ ਸਾਡੇ ਭਰਾ ਜਿਹੜੇ ਇੱਥੇ ਪਿਛਲੇ ਸਾਲ ਇੱਥੇ ਆ ਗਏ ਸੀ ਲੰਗਰ ਦੇ ਵਿੱਚ, ਜਿਨ੍ਹਾਂ ਦੀਆਂ ਮਨੋਕਾਮਨਾ ਪੂਰੀਆਂ ਹੋਈਆਂ, ਇਸ ਟਾਈਮ ਉਹ ਬਾਹਰਲੇ ਵਿਦੇਸ਼ਾਂ ਦੇਸ਼ਾਂ ਵਿਦੇਸ਼ਾਂ ਦੀ ਧਰਤੀ ਤੇ ਬੈਠੇ ਹੋਏ ਨੇ ਤੇ ਉਹਨਾਂ ਨੇ ਜਿਹੜੀ ਤਿਲ ਫੁੱਲ ਭੇਟਾ ਸਾਨੂੰ ਦਿੱਤੀ ਹੈ ਤੇ ਅਤੇ ਨਾਲ ਹੀ ਪਿੰਡ ਦੇ ਪਿੰਡ ਦੇ ਨੌਜਵਾਨਾਂ ਨੇ ਜੋ ਤਿਲ ਫੁੱਲ ਭੇਟਾ ਦਿੱਤੀ ਹੈ, ਉਹਨਾਂ ਨਾਲ ਰਲ ਕੇ ਹੀ ਜਿਹੜਾ ਲੰਗਰ ਅਸੀਂ ਲਗਾ ਰਹੇ ਹਾਂ। ਬਹੁਤ ਬਹੁਤ ਧੰਨਵਾਦ ਭਾਜੀ।
ਠੀਕ ਹੈ ਜੀ, ਤੋਂ ਧੰਨਵਾਦ ਤੁਹਾਡਾ ਜੀ ਬਹੁਤ ਬਹੁਤ, ਤੇ ਸਾਡੀ ਸੰਗਤ ਦਾ ਸਾਥ ਦੇਣ ਲਈ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਜੀ।
ਮਹਾਰਾਜ, ਤੁਸੀਂ ਬਹੁਤ ਵਧੀਆ ਉਪਰਾਲਾ ਕਰਕੇ ਜਿਹੜਾ ਅੱਜ ਰੱਖੜ ਪੁੰਨੇ ਦੇ ਦਿਹਾੜੇ ਤੇ ਲੰਗਰ ਚਲਾ ਰਹੇ ਹੋ, ਬਹੁਤ ਬਹੁਤ ਤੁਹਾਡਾ ਧੰਨਵਾਦ।
ਹਾਂਜੀ ਹਾਂਜੀ ਹਾਂਜੀ।
ਤੇ ਬਹੁਤ ਵਧੀਆ ਗੱਲਬਾਤ ਬਾਈ ਜੀ ਨੇ ਕੀਤੀ, ਆਪਾਂ ਹੋਰ ਵੀ ਗੱਲਬਾਤ ਕਰਦੇ। ਭਾਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਬੜੇ ਭਿੱਜੇ ਪਏ ਹੋ ਅੱਜ ਪੂਰਾ ਹੀ ਹੈ।
ਉਹ ਫਿਰ ਸੇਵਾ ਕਰ ਰਹੇ ਨੇ ਸਾਰੇ ਜਣੇ।
ਨਹੀਂ, ਸੇਵਾ ਨੂੰ ਮੇਵਾ, ਸਹੀ ਗੱਲ, ਸਹੀ ਗੱਲ।
ਹਾਂਜੀ,
ਭਾਜੀ ਕਿੱਦਾਂ ਦਾ ਲੱਗ ਰਿਹਾ ਅੱਜ ਰੱਖੜ ਪੁੰਨੇ ਦਾ ਪਵਿੱਤਰ ਦਿਹਾੜਾ ਆਪਾਂ ਮਨਾ ਰਹੇ ਹਾਂ, ਗੁਰੂ ਸਾਹਿਬ ਦਾ ਦਿਹਾੜਾ ਮਨਾ ਰਹੇ ਹਾਂ, ਕਿਉਂਕਿ ਰੱਖੜੀ ਦਾ ਤਿਉਹਾਰ ਵੀ ਹੈ ਨਾਲ ਰੱਖੜ ਪੁੰਨਿਆ, ਆਪਾਂ ਚਲੋ ਕਹਿੰਦੇ ਤਾਂ ਇੱਕੋ ਹੀ ਦਿਨ ਵਾ ਮਤਲਬ ਹਨਾ। ਤੇ ਕੀ ਕਹਿਣਾ ਚਾਹੋਗੇ ਅੱਜ ਰੱਖੜ ਪੁੰਨੇ ਦੇ ਦਿਹਾੜੇ ਤੇ ਦੋ ਲਫ਼ਜ਼ ਸੰਗਤ ਨਾਲ ਜ਼ਰੂਰ ਸਾਂਝੇ ਕਰੋ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਇਹੋ ਕਹਿਣਾ ਚਾਹੂੰਗਾ, ਸਾਰੇ ਜਣੇ ਰਲ ਕੇ ਆਪਣੇ ਪਿੰਡਾਂ ਦੇ ਵਿੱਚ ਰੱਖੜ ਪੁੰਨਿਆ ਜਿੱਦਾਂ ਵੀ ਜੋ ਵੀ ਆਉਂਦਾ ਨਾ, ਸਾਰਾ ਕੁਝ ਮਨਾਇਆ ਕਰੋ। ਇਹ ਲੰਗਰ ਦੀ ਜੋ ਇਤਿਹਾਸ ਮੈਂ ਦੱਸਦਾ, ਕਿਉਂਕਿ ਮੈਨੂੰ ਮੈਂ ਬਹੁਤ ਛੋਟਾ ਸੀ ਜਦੋਂ ਸ਼ੁਰੂ ਹੋਇਆ। ਇਹ ਦੋ ਹਜ਼ਾਰ ਤੋਂ ਸ਼ੁਰੂ ਹੋਇਆ ਹੋਇਆ, ਮੇਰੇ ਹਿਸਾਬ ਨਾਲ ਰੁਪਏ ਤੋਂ ਸ਼ੁਰੂ ਹੋਇਆ ਹੋਇਆ।
ਅੱਛਾ, ਦੋ ਹਜ਼ਾਰ, ਓਕੇ ਓਕੇ,
ਤੇ ਇਹ ਸਾਡੇ ਸਾਰੇ ਚਲੋ ਹੁਣ ਸਾਡਾ ਪਿੰਡ ਆ, ਇਹ ਸਾਡੀ ਬਾਜੀਗਰ ਕਮਿਊਨਿਟੀ ਨੇ ਰਲ ਕੇ ਸ਼ੁਰੂ ਕੀਤਾ ਸੀ ਤੇ ਹੁਣ ਜੋ ਸਾਡਾ ਸਾਰਾ ਪਿੰਡ ਰਲਿਆ, ਅੱਜ ਇਹ ਲੱਖਾਂ ਦੇ ਵਿੱਚ ਚੱਲ ਰਿਹਾ।
ਸਹੀ ਗੱਲ।
ਦੋ ਹਜ਼ਾਰ ਦੋ ਹਜ਼ਾਰ ਰੁਪਏ ਤੋਂ ਸ਼ੁਰੂ ਕੀਤਾ ਸੀ।
ਮਤਲਬ ਤੁਹਾਡੀ ਬਰਾਦਰੀ ਤੇ ਹੈ ਹੀ ਹੈ, ਨਾਲ ਜੱਟ ਬਰਾਦਰੀ ਨੇ ਵੀ ਤੁਹਾਡੇ ਨਾਲ ਮੋਢੇ ਨਾਲ ਮੋਢਾ, ਕਿਉਂਕਿ ਖਾਸ ਕਰਕੇ ਸਰਪੰਚ ਸਾਹਿਬ ਵੀ ਨਾਲ ਤੁਹਾਡੇ ਨਾਲ ਖੜ ਗਏ, ਤੁਸੀਂ ਸਾਰੇ ਖੱਬੀਆਂ ਸੱਜੀਆਂ ਬਾਹਾਂ ਉਹਨਾਂ ਦੀਆਂ।
ਸਾਰੇ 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 ਮੈਂ ਕਿਹਾ ਸਾਰੇ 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 ਨਾਲ ਆ ਜੀ ਹੁਣ, ਸਾਰੇ ਜਣੇ ਨਾਲ ਆ ਜੀ ਹੁਣ, ਸਾਰੇ ਜਣੇ। ਹਾਂਜੀ,
ਕਹਿੰਦੇ ਪਿੰਡ 'ਚ ਸਰਪੰਚ ਸਾਹਿਬ ਵੱਟ ਵੀ ਕੱਢੀ ਜਾਂਦੇ ਕੰਮ ਦੇ ਹੈ,
ਹੋਰ ਹੋਰ ਮੈਂ ਕਿਹਾ ਜਦੋਂ ਦੇ ਬਣੇ ਨੇ ਸਵਾਦ ਆ ਰਿਹਾ ਪੂਰਾ।
ਪੂਰਾ ਸਵਾਦ ਆ ਰਿਹਾ, ਜਿੱਦਾਂ ਪਕੌੜਿਆਂ ਦੇ ਨਾਲ ਚਟਣੀ ਹੁੰਦੀ ਏ ਹੈਨਾ।
ਹੋਰ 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 ਹਾਂਜੀ, ਮੈਨੂੰ ਪੂਰੀ ਸਪੋਰਟ ਕਰਦੇ। ਮੈਂ ਬਾਹਰ ਗਿਆ ਸੀ, ਮੈਨੂੰ ਫੋਨ ਆਇਆ, ਕਹਿੰਦੇ ਬਾਵੇ ਲਿਆ ਤੇਰਾ ਗਾਣਿਆਂ ਦਾ ਕੰਮ ਕਰਾਈਏ। ਪੂਰੇ ਸਪੋਰਟ ਕਰਦੇ ਆ ਮੈਨੂੰ ਪੂਰੀ,
ਮੈਨੂੰ ਜਦੋਂ ਕਹਿੰਦਾ ਭਾਜੀ ਮੈਨੂੰ ਪਤਾ ਹੁੰਦਾ ਮੇਰਾ ਪਿੰਡ ਆ ਨਾ, ਇਹ ਮੇਰੇ ਪਰਿਵਾਰ ਵਾਂਗੂ ਆ, ਹਿਸਾਬ ਲਾ ਲਓ ਅਸੀਂ ਪਿੰਡ ਨਹੀਂ ਰਹਿੰਦੇ ਹਨਾ, ਫੇਰ ਵੀ ਇਹਨਾਂ ਨੇ ਮੈਨੂੰ ਜਿਤਾਇਆ ਵਾ, ਮੈਂ ਇਹਨਾਂ ਦੇ ਨਹੀਂ ਦੇ ਸਕਦਾ, ਆਪਣੀ ਔਕਾਤ ਨਹੀਂ ਸਰਪੰਚੀ ਵਾਲੀ, ਇਹਨਾਂ ਦੇ ਸਿਰ ਤੇ ਬਣੇ ਆ ਹਨਾ।
ਸਹੀ ਗੱਲ, ਬਿਲਕੁਲ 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 ਬਿਲਕੁਲ।
ਤੇ ਮੇਰੇ ਹਿਸਾਬ ਨਾਲ ਇਹਨਾਂ ਚੋਂ ਮੈਨੂੰ ਕੋਈ ਸਰਪੰਚ ਸਮਝਦਾ ਵੀ ਹੈ ਨਹੀਂ ਹੈ, ਜਿਹੜਾ ਮਰਜ਼ੀ ਮਰਜ਼ੀ ਗੁੱਟੋਂ ਫੜ ਲੈਂਦਾ ਵਾ।
ਮਤਲਬ ਭਰਾ ਹੀ ਆ ਤੁਸੀਂ,
ਭਰਾ ਹੈ ਸਾਰੇ, ਕੋਈ ਸਿਆਸਤ ਵਾਲਾ ਕੰਮ ਹੀ ਨਹੀਂ ਜੀ,
ਮਤਲਬ ਉਹ ਦੇਖਦੇ ਨਹੀਂ ਕਿ ਸਰਪੰਚ ਦਾ ਤੁਹਾਡੇ ਕੋਲ ਅਹੁਦਾ ਹੈਗਾ ਵਾ, ਮੈਂ ਭਰਾ ਤੌਰ ਤੇ ਤੁਹਾਡੇ ਨਾਲ ਭਾਈਚਾਰਕ ਤੌਰ।
ਕੋਈ ਅਹੁਦਾ ਉਹਦਾ ਨਹੀਂ ਮੰਨਦਾ ਜਿੱਥੇ ਹਾਂ ਜਦੋਂ ਹਾਂ ਭਰਾਵਾਂ ਤੌਰ ਤੇ ਜੀ ਅਹੁਦੇ ਆਦੇ ਇਹਨਾਂ ਦੇ ਦਿੱਤੇ ਆ, ਜਦੋਂ ਮਰਜ਼ੀ ਦੇ ਲੈਣ, ਜਦੋਂ ਮਰਜ਼ੀ ਖੋਲਣ ਹਨਾ। ਇਹ ਤਾਂ ਲੋਕਾਂ ਦੇ ਆ, ਜਿਹੜੇ ਦੇਣਾ ਜਾਣਦੇ ਲਾਉਣਾ ਵੀ ਜਾਣਦੇ ਆ।
ਬਿਲਕੁਲ ਜੀ,
ਸਹੀ ਚੱਲਾਂਗੇ ਦੇਈ ਜਾਣਗੇ, ਪੁੱਠੇ ਚੱਲਾਂਗੇ ਲਾ ਦੇਣਗੇ।
ਕਿਉਂਕਿ ਬੀਬੀਆਂ 'ਚ ਬੜਾ ਉਤਸ਼ਾਹ ਹੈ, ਜੂਠੇ ਭਾਂਡਿਆਂ ਦੀ ਸੇਵਾ ਕਰ ਰਹੀਆਂ, ਬੱਚਿਆਂ 'ਚ ਬੜਾ ਉਤਸ਼ਾਹ ਵਾ ਜੂਠੇ ਭਾਂਡੇ ਦੀ, ਉਹ ਵੀ ਸੇਵਾ ਕਰ ਰਹੇ ਨੇ ਜਿੱਦਾਂ ਹਨਾ।
ਕਿਉਂਕਿ ਸਾਰੇ ਇਹਨਾਂ ਨੂੰ ਇਸ ਦਿਨ ਦਾ ਇੰਤਜ਼ਾਰ ਹੁੰਦਾ ਹੈ। ਹੁਣ ਜਿੰਨੇ ਵੀ ਮੁੰਡੇ ਸਾਡੇ ਕੰਮਾਂ ਕਾਰਾਂ ਤੇ, ਮੈਂ ਵੀ ਬਾਹਰ ਸੀ, ਮੈਂ ਵੀ ਇਸ ਦਿਨ ਵਾਸਤੇ ਅੱਜ ਵਾਪਸ ਆਇਆ।
ਤੁਸੀਂ ਇਸੇ ਲੰਗਰ ਵਾਸਤੇ ਸਪੈਸ਼ਲ ਆ ਇੱਥੇ ਰੱਖੜ ਪੁੰਨੇ ਦੇ ਦਿਹਾੜੇ ਤੇ ਆਏ ਜਿੱਦਾਂ?
ਹਾਂਜੀ, ਸਪੈਸ਼ਲ। ਹਾਂਜੀ, ਸਾਰੇ ਜਿੰਨੇ ਵੀ ਮੁੰਡੇ ਜਿਹੜੇ ਸਾਡੇ ਕੰਮ ਕਰਦੇ ਨੇ, ਅੱਜ ਦੀ ਦਿਹਾੜੀ ਸਾਰੇ ਜਣੇ ਛੁੱਟੀਆਂ ਕਰਦੇ ਨੇ ਤੇ ਇਸ ਦਿਨ ਦਾ ਇੰਤਜ਼ਾਰ ਕਰਦੇ ਨੇ।
ਮੈਂ ਕੰਮ ਤੇ ਸਾਰੀ ਉਮਰ ਹੁੰਦੇ ਹੀ ਰਹਿਣੇ, ਪਰ ਆਹ ਜਿਹੜਾ ਕੰਮ ਆਪਾਂ ਜਿਹੜੇ ਸੇਵਾ ਕਰ ਰਹੇ ਹਾਂ ਇਹ ਕਿਤੇ ਸਬੱਬੀ ਕੰਮ ਹੀ ਨੇ ਹਨਾ।
ਹੁੰਦੇ ਨੇ ਬਸ। ਹਾਂਜੀ, ਸਬੱਬੀ ਆ ਬਸ। ਹਾਂਜੀ,
ਉੱਥੋਂ ਹੀ ਸ਼ੁਰੂ ਕਰੋ।
ਕਿਉਂਕਿ ਸਾਰੇ ਜਣੇ ਰਲ ਕੇ ਲੰਗਰ ਸ਼ੁਰੂ ਕੀਤਾ ਸੀ। ਸਾਡੇ ਦਾਦਾ ਜੀ, ਸਾਡੇ ਸਾਰੇ ਫਾਦਰ ਸਾਹਿਬ, ਸਾਰੇ ਜਿਹੜੇ ਨਾਲ ਨੇ। ਆਓ ਦਾਦਾ ਜੀ, ਨਾਲ ਆਓ ਮੇਰੇ, ਕਿਉਂਕਿ ਇਹਨਾਂ ਇਹਨਾਂ ਦਾ ਬਹੁਤ ਸਹਿਯੋਗ ਆ।
ਅੱਛਾ ਜੀ,
ਸਾਡਾ ਸਾਰਾ ਮਹੱਲਾ ਇਹਨਾਂ ਦੇ ਸਿਰ ਤੇ ਚੱਲ ਰਿਹਾ। ਸਾਡੇ ਪ੍ਰਧਾਨ ਸਾਹਿਬ, ਸਾਡੇ ਸੋਨੂ ਚਾਚਾ ਜੀ ਪਹਿਲਾਂ ਹੁੰਦੇ ਸੀ।
ਠੀਕ ਹੈ ਜੀ, ਠੀਕ ਹੈ ਜੀ।
ਦਾਦਾ ਜੀ ਆਓ ਮੜੇ ਨਾਲ ਮੇਰੇ।
ਦੇਖੋ ਜੀ, ਹੁਣ ਤੁਹਾਨੂੰ ਅਸੀਂ ਪ੍ਰਧਾਨ ਸਾਹਿਬ ਦੇ ਨਾਲ ਮਿਲਾਉਣ ਜਾ ਰਹੇ ਹਾਂ, ਸਾਡੇ ਸਤਿਕਾਰਯੋਗ ਨੇ, ਮੇਨ ਬੰਦੇ ਆ ਜਿਨ੍ਹਾਂ ਦੇ ਸਹਿਯੋਗ ਸਦਕਾ ਹੀ, ਉਪਰਾਲਾ ਸਦਕਾ ਹੀ ਲੰਗਰ ਚਲਾ ਰਹੇ। ਭਾਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਈ।
ਕਹਿੰਦੇ ਜੀ ਲੰਗਰ ਤੁਸੀਂ ਸ਼ੁਰੂ ਸ਼ੁਰੂਆਤ ਤੁਸੀਂ ਕੀਤੀ, ਹੁਣ ਗਾਂਹ ਤੁਹਾਡੇ ਆ ਬੱਚਿਆਂ ਨੇ ਇਹ ਸਹਿਯੋਗ ਪਾ ਕੇ ਲੰਗਰ ਨੂੰ ਵਧਾਤਾ।
ਹਾਂਜੀ ਭਾਈ, ਇਹਨਾਂ ਨੇ ਨਾ ਮਤਲਬ ਬਹੁਤ ਸਹਿਯੋਗ ਕੀਤਾ ਕਿ ਸਾਡਾ ਥੋੜਾ ਜਿਹਾ ਬਜਟ ਹੀ ਦੋ ਹਜ਼ਾਰ ਦਾ, ਉਸ ਤੋਂ ਬਾਅਦ ਅੱਜ ਲੱਖਾਂ ਰੁਪਈਆਂ 'ਚ ਪਹੁੰਚ ਗਿਆ ਆ।
ਹੂੰ ਹੂੰ
ਤੇ ਐਨ ਆਰ ਭਾਈ ਕੋਈ ਪੰਜਾਹ ਹਜ਼ਾਰ ਜਿਹਦੀ ਕਿ ਕੋਈ ਸੁਖਨਾ ਇੱਥੇ ਸੁੱਖਦਾ ਆ, ਉਹਦੀ ਪੂਰੀ ਹੋ ਜਾਂਦੀ ਆ। ਉਹ ਫਿਰ ਆਪਣੀ ਅਹ, ਸੁਖਨਾ ਲਾ ਕੇ ਜਾਂਦਾ ਹੈ। ਹੁਣ ਕਈ ਕੋਈ ਇਹੋ ਜਿਹਾ ਟਾਈਮ ਹੋਏਗਾ, ਇਹ ਬਹੁਤ ਜ਼ਿਆਦਾ ਲੰਗਰ ਜਿਹੜਾ ਨਾ ਗਾਂਹ ਦੀ ਗਾਂਹ ਜਾਏਗਾ।
ਪਰ ਮੈਨੂੰ ਇੱਕ ਗੱਲ ਦੱਸੋ, ਜਿੱਦਾਂ ਪਿੰਡ ਵਾਲਿਆਂ ਦਾ ਕਹਿਣਾ, ਸਾਡੇ ਬਾਜਗਰ ਭਰਾ ਨੇ ਸਾਡੇ, ਤੇ ਉਹ ਕਹਿੰਦੇ ਜੀ ਦੋ ਹਜ਼ਾਰ ਸਨ ਤੋਂ ਇਹ ਲੰਗਰ ਅਸੀਂ ਚਲਾਉਣਾ ਸ਼ੁਰੂ ਕੀਤਾ ਸੀ। ਵਾਕਈ ਸਹੀ ਗੱਲ, ਤੁਸੀਂ ਲੰਗਰ ਚਲਾਇਆ, ਤੁਹਾਨੂੰ ਪਤਾ ਹੋਏਗਾ ਦੋ ਹਜ਼ਾਰ ਸਨ ਤੋਂ ਹੀ ਲੰਗਰ ਸ਼ੁਰੂ ਹੋਇਆ।
ਹਾਂਜੀ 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 ਹਾਂ, ਇਹ ਦੋ ਹਜ਼ਾਰ ਅੱਠ ਤੋਂ ਸ਼ੁਰੂ ਹੋਇਆ ਜੀ।
ਅੱਛਾ, ਦੋ ਹਜ਼ਾਰ ਅੱਠ ਤੋਂ, ਠੀਕ।
ਹਾਂਜੀ ਹਾਂਜੀ ਦੋ ਹਜ਼ਾਰ ਦੋ ਹਜ਼ਾਰ ਅੱਠ ਚ ਸ਼ੁਰੂ।
ਅੱਛਾ, ਦੋ ਹਜ਼ਾਰ ਦੋ ਹਜ਼ਾਰ ਅੱਠ ਤੋਂ ਸ਼ੁਰੂ ਹੋਇਆ ਹਨਾ।
ਹਾਂਜੀ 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 ਤੇ ਹੁਣ ਮਤਲਬ ਗਾਂਹ ਦੀ ਗਾਂਹ ਤੁਰਿਆ ਹੀ ਜਾਂਦਾ ਲੰਗਰ, ਬਹੁਤ ਵਧੀ ਜਾਂਦਾ, ਘਟਿਆ ਨਹੀਂ ਕਦੇ ਵੀ।
ਇਹ ਕੰਮ ਵਧੀ ਜਾਂਦਾ ਫਿਰ ਹਨਾ, ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਐਨ ਬੱਲੇ ਬੱਲੇ।
ਬਹੁਤ ਜ਼ਿਆਦਾ, ਬਹੁਤ ਜ਼ਿਆਦਾ, ਮੈਂ ਕਿਹਾ ਬਹੁਤ ਜ਼ਿਆਦਾ ਵਧਿਆ ਇਹ ਲੰਗਰ।
ਉਦੋਂ ਕਿੰਨੇ ਕੁ ਮੈਂਬਰ ਸੀ ਜਦੋਂ ਤੁਸੀਂ ਦੋ ਹਜ਼ਾਰ ਅੱਠ ਦੇ ਵਿੱਚ ਇਹ ਲੰਗਰ ਜਦੋਂ ਸਟਾਰਟ ਕੀਤਾ?
ਉਦੋਂ ਉਦੋਂ ਅਸੀਂ ਸਿਰਫ ਮੁੰਡੇ ਸਾਡੇ ਪਲੰਬਰ ਸੀ ਤਿੰਨ ਚਾਰ, ਇਹ ਕਹਿੰਦੇ ਭਾਈ ਅਸੀਂ ਨਾ ਮਤਲਬ ਲੰਗਰ ਲਾਣਾ ਆ, ਤੇ ਅਸੀਂ ਕਿਹਾ ਚਲੋ ਸ਼ੁਰੂ ਕਰ ਲੈਂਦੇ ਆ।
ਹੂੰ। ਅੱਛਾ,
ਉਦੋਂ ਫਿਰ ਫਿਰ ਸ਼ੁਰੂ ਕਰ ਲਿਆ, ਫਿਰ ਮਤਲਬ ਦੋ ਹਜ਼ਾਰ ਰੁਪਈਆ ਇਕੱਠਾ ਕੀਤਾ ਆਪਾਂ ਲੰਗਰ ਲਾਉਣਾ।
ਮਤਲਬ ਉਹ ਮੁੰਡਿਆਂ ਨੇ ਤੁਹਾਨੂੰ ਕਿਹਾ ਕਿ ਭਾਜੀ ਆਪਾਂ ਲੰਗਰ ਲਾਉਣਾ, ਤੇ ਤੁਸੀਂ ਉਸੇ ਭਾਜੀ ਹੋਣੇ ਵੀ ਤਿਆਰ ਹੋ ਗਏ ਨਾਲ ਹੀ।
ਦੋ ਹਜ਼ਾਰ, ਹਾਂਜੀ, ਦੋ ਹਜ਼ਾਰ ਇਕੱਠਾ ਕੀਤਾ ਤੇ ਇੱਥੇ ਲੰਗਰ ਲਾਤਾ। ਤੇ ਫਿਰ ਗਾਂਹ ਦੀ ਗਾਂਹ ਸਾਡੇ ਚਾਚਾ ਜੀ ਇਹ ਇਹ ਨਾਲ ਰਲ ਗਏ, ਫਿਰ ਦੂਜੇ ਨਾਲ ਸਾਡੇ ਜੱਟ ਭਰਾ, ਫਿਰ ਆ ਭਾਈ ਜੋਤੀ ਹੋਰੀ ਸਾਰੇ ਰਲ ਗਏ।
ਹਾਂ
ਫਿਰ ਕਿੰਨੇ ਚਾਰ ਹਜ਼ਾਰ ਪਾਤਾ, ਕਿੰਨੇ ਪੰਜ ਪਾਤਾ, ਕਿੰਨੇ ਵੀਹ ਪਾਤਾ, ਇਦਾਂ ਪਾ ਕੇ ਤੇ ਇਹਨਾਂ ਨੇ ਮੁੜ ਕੇ ਵੱਡਾ, ਇਹਨਾਂ ਨੇ ਕਿਹਾ ਕਿ ਅਸੀਂ ਪਕੌੜਿਆਂ ਦਾ ਨਾ ਵੱਡਾ ਲੰਗਰ ਸ਼ੁਰੂ ਕਰਨਾ ਆ।
ਹਾਂ ਹਾਂ ਹੂੰ
ਫਿਰ ਉਹ ਵੱਡੇ ਤੋਂ ਵੱਡਾ ਗਾਂਹ ਦੀ ਗਾਂਹ, ਗਾਂਹ ਦੀ ਗਾਂਹ, ਮਤਲਬ ਅੱਜ ਹਾਂਜੀ ਹੁਣ ਲੱਖਾਂ ਤੱਕ।
ਉਹ ਤੇ ਹੁਣ ਤੇ ਲੱਖਾਂ ਤੱਕ ਗੱਲ ਪਹੁੰਚ ਗਈ ਹਨਾ।
ਹਾਂਜੀ ਹਾਂਜੀ ਹਾਂਜੀ
ਅੱਗੇ ਕਿਤੇ ਦੋ ਹਜ਼ਾਰ ਹੀ ਤੇ ਕਿੱਥੇ ਲੱਖ, ਕਿਤੇ ਦੋ ਹਨਾ, ਫਰਕ ਤਾਂ ਹੈ ਹੀ, ਕਿੰਨਾ ਫਰਕ ਹੈ।
ਹਾਂਜੀ ਹਾਂਜੀ ਇਹ ਵੀ ਬਾਬੇ ਇਹ ਵੀ ਬਾਬੇ ਨਾਨਕ ਦੀ ਕਿਰਪਾ ਆ ਜੀ।
ਬਿਲਕੁਲ, ਗੁਰੂ ਸਾਹਿਬ ਦੀ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਕਿਰਪਾ ਪੂਰੀ ਹਨਾ।
ਹਾਂਜੀ ਹਾਂਜੀ ਬਹੁਤ ਜ਼ਿਆਦਾ। ਹਾਂਜੀ ਹਾਂਜੀ।
ਤੇ ਇਹ ਸਾਡੇ ਉਹ ਭਰਾ ਨੇ ਜਿਨ੍ਹਾਂ ਨੇ ਲੰਗਰ ਸ਼ੁਰੂ ਕੀਤਾ ਸੀ ਪਿੰਡ ਚੱਕੋਕੀ ਦੇ ਵਿੱਚ, ਜਿਹੜਾ ਰੱਖੜ ਪੁੰਨਿਆਂ ਦੇ ਦਿਹਾੜੇ ਨੂੰ ਸਮਰਪਿਤ ਜਿਹੜਾ ਲੰਗਰ ਚੱਲ ਰਿਹਾ, ਇਹ ਸਾਡੇ ਵੀਰ ਆ ਜਿਨ੍ਹਾਂ ਨੇ ਸ਼ੁਰੂ ਕਰਾਇਆ ਸੀ। ਇਹ ਬਾਈ ਜੀ ਸਤਿ ਸ਼੍ਰੀ ਅਕਾਲ ਜੀ, ਸਰਦਾਰ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਕੀ ਕਹਿਣਾ ਚਾਹੋਗੇ, ਅੱਜ ਤੁਹਾਡਾ ਦੋ ਰੁਪਏ ਦੋ ਹਜ਼ਾਰ ਦਾ ਲੰਗਰ ਜਿਹੜਾ ਇੱਕ ਲੱਖ ਤੋਂ ਉੱਤੇ ਹੋ ਗਿਆ?
ਵਾਹਿਗੁਰੂ ਜੀ ਕੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਰੱਖੜ ਪੁੰਨਿਆ ਦੀ ਲੱਖ ਲੱਖ ਵਧਾਈ ਦਿੰਦਾ ਵਾਂ, ਕਿਉਂਕਿ ਇਹ ਸਾਡਾ ਦੋ ਹਜ਼ਾਰ ਅੱਠ ਤੋਂ ਸ਼ੁਰੂ ਹੀ ਕੀਤਾ ਸੀਗਾ।
ਹਾਂਜੀ ਹਾਂਜੀ
ਇਹ ਸਾਡਾ ਭਤੀਜਾ ਲੱਗਦਾ, ਇਹਨੇ ਸ਼ੁਰੂ ਕੀਤਾ। ਉਹ ਤੋਂ ਬਾਅਦ ਗਾਂਹ ਤੋਂ ਗਾਂਹ ਤਰੱਕੀ ਕਰਨ ਲੱਗ ਪਏ, ਸਾਰੇ ਮੁੰਡੇ ਰਲ ਗਏ।
ਹੂੰ ਹੂੰ
ਹੁਣ ਦੋ ਹਜ਼ਾਰ ਅੱਠ ਤੋਂ ਲੈ ਕੇ ਦੋ ਹਜ਼ਾਰ ਚੌਵੀ ਤੱਕ, ਪੱਚੀ ਤੱਕ, ਹਾਂਜੀ, ਉਦੋਂ ਤੱਕ ਸੋਲਾਂ ਸਾਲ ਹੋ ਗਿਆ ਸਾਨੂੰ।
ਹੁਣ ਦੋ ਹਜ਼ਾਰ ਪੱਚੀ ਚੱਲਣ ਦਿਆ ਸਾਨੂੰ ਸਰਦਾਰ ਜੀ, ਸੋਲਾਂ ਸਾਲ ਹੋ ਗਏ। ਵੇਲੋ ਕਿੰਨਾ ਪੈਂਡਾ ਤੁਸੀਂ ਸ਼ੁਰੂਆਤ ਤੁਸੀਂ ਕੀਤੀ ਤੇ ਗਾਂਹ ਤੁਹਾਡੇ ਬੱਚਿਆਂ ਨੇ ਲੰਗਾਮ ਫਾਲੀ ਹਨਾ ਕਿ ਲੰਗਰ ਅਸੀਂ ਚਲਾਉਣਾ ਹੀ ਚਲਾਉਣਾ ਹਨਾ, ਕਿਉਂਕਿ ਇੱਥੇ ਭਾਈਚਾਰਕ ਸਾਂਝ, ਜਿੱਦਾਂ ਸਰਪੰਚ ਸਾਹਿਬ ਕਹਿ ਗਏ ਨੇ ਹੈਪੀ ਖੱਦਰ, ਕਿਉਂਕਿ ਸਾਡੇ 'ਚ ਇਹ ਨਹੀਂ ਕੋਈ ਮੈਂ ਜੱਟ ਵਾਂ ਜਾਂ ਬਾਜੀਗਰ ਜਾਂ ਮਜਬੀ ਸਿੰਘ ਆ, ਕਿਉਂਕਿ ਭਾਈਚਾਰਕ ਸਾਂਝ ਜਿਹੜੀ ਹੈ ਪਿੰਡਾਂ ਦੇ ਵਿੱਚ ਸਭ ਤੋਂ ਵੱਡੀ ਚੀਜ਼ ਤੇ ਮਿਸਾਲ ਆ ਮਤਲਬ ਹਨਾ।
ਇਹਨਾਂ ਦਾ ਇਹਨਾਂ ਦਾ ਚਲਾਉਣਾ ਚਲਾਉਣਾ ਨਾ ਕੋਈ ਕੋਈ ਨਹੀਂ, ਸਾਰੇ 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 ਇਕੱਠੇ ਨੇ, ਮਜਬੀ ਵੀ, ਜੱਟ ਵੀ, ਬਾਜੀਗਰ ਵੀ, ਸਾਰੇ ਇਕੱਠੇ ਨੇ। ਅਸੀਂ ਸਭ ਦੀ ਸੇਵਾ ਇਕੱਠੀ ਕਰਕੇ ਲਾਉਂਦੇ ਹਾਂ। ਸਾਡੇ 'ਚ ਕੋਈ ਕਿਸੇ ਦਾ ਹੰਕਾਰ ਨਹੀਂ ਵੀ ਆਪਾਂ ਅਸੀਂ ਲਾਉਣਾ ਉਹਨੇ ਲਾਉਣਾ, ਨਹੀਂ, ਕੋਈ ਕਿਸੇ ਦੇ ਬੱਚੇ ਜੱਟ ਵਿੱਚ ਸਾਰੇ ਰਲ ਕੇ ਹੀ ਲਾਉਂਦੇ ਹਾਂ।
ਹਾਂ ਸਰਦਾਰ ਜੀ, ਆਹ ਤੇ ਲੰਗਰ ਚਲੋ ਹੈ ਹੀ ਹੈ, ਹੋਲੇ ਮਹੱਲੇ ਦੇ ਵੀ ਲੰਗਰ ਤੁਹਾਡੇ ਲਗਾਤਾਰ ਹੀ ਚੱਲਦੇ ਆ, ਅੱਠ ਨੌ ਦਿਨ ਲਗਾਤਾਰ ਲੰਗਰ, ਹੋਲੇ ਮਹੱਲਿਆਂ ਤੋਂ ਬਾਅਦ ਵੀ ਲੰਗਰ ਹਨਾ।
ਉਹ ਵੀ ਸਾਡਾ ਉਹ ਵੀ ਸਾਡਾ ਇਕੱਠਾ ਹੀ ਹੁੰਦਾ, ਉਹ ਵੀ ਅਸੀਂ ਇਕੱਠੇ ਹੋ ਕੇ ਲਾਈਦਾ। ਹਾਂਜੀ, ਹਰ ਹਰ ਪਾਸੇ ਦੇ ਅਸੀਂ ਲਾਈਦਾ ਵਾ, ਕਿਉਂਕਿ ਸਾਨੂੰ ਇੱਥੋਂ ਬਹੁਤ ਲਾਭ ਮਿਲਿਆ,
ਹਾਂ ਹੂੰ ਅੱਜ ਸੇਵਾ ਕਰਕੇ ਕਿਦਾਂ ਦਾ ਲੱਗ ਰਿਹਾ, ਮਨ ਖੁਸ਼ ਆ ਪੂਰਾ ਅੱਜ?
ਪੂਰਾ ਪੂਰਾ ਜੀ।
ਕਿਉਂਕਿ ਜਿਹੜਾ ਤੁਸੀਂ ਕੰਮ ਦੋ ਹਜ਼ਾਰ ਤੋਂ ਸ਼ੁਰੂ ਕੀਤਾ ਤੇ ਅੱਜ ਵੇਖੋ ਕਿੱਥੇ ਪਹੁੰਚ ਗਿਆ ਕੰਮ ਹਨਾ।
ਸਾਡਾ ਇੱਥੋਂ ਸਾਡਾ ਵੀ ਬਹੁਤ ਕੁਝ ਹੋਇਆ ਜੀ।
ਹਾਂ,
ਇਹ ਦੋ ਹਜ਼ਾਰ ਤੋਂ ਇੱਥੇ ਨਹੀਂ ਵਧਿਆ, ਸਾਡਾ ਵੀ ਵਧਿਆ, ਸਾਨੂੰ ਹੀ ਤਾਰਿਆ।
ਗੁਰੂ ਨੇ ਤਾਰਤਾ ਤੁਹਾਨੂੰ।
ਇਹ ਨਹੀਂ ਕਿੱਥੇ ਦਿਹਾੜੀਆਂ ਕਰਦੇ, ਕਿੱਥੇ ਅਸੀਂ ਅੱਜ ਰਾਜੇ ਬਣੇ, ਇੱਥੋਂ ਹੀ ਬਣੇ।
ਹਾਂ ਸਹੀ ਗੱਲ, ਸਹੀ ਗੱਲ, ਸਹੀ ਗੱਲ, ਸਹੀ
ਇਸ ਇਹ ਜਗ੍ਹਾ ਤੋਂ ਬਹੁਤ ਲੋਕਾਂ ਨੇ ਖੱਟ ਖਾਧੀ ਹੈ।
ਸਹੀ ਗੱਲ, ਸਹੀ ਗੱਲ,
ਜਿਹੜਾ ਅੱਜ ਸੁੱਖਣਾ ਕਰਦਾ ਉਹਨੂੰ ਸਾਲ ਬਾਅਦ ਮਿਲ ਹੀ ਜਾਂਦੀ ਹੈ।
ਮਿਲ ਹੀ ਜਾਂਦੀ ਆ। ਸਹੀ। ਤੇ ਇੱਕ ਗੱਲ ਮੈਂ ਹੋਰ ਤੁਹਾਡੇ ਨਾਲ ਸਾਂਝੀ ਕਰਾਂਗਾ ਕਿ ਜਿਹੜੇ ਮੁੰਡਿਆਂ ਨੇ ਜਿਹੜੀਆਂ ਸੁਖਣਾ ਸੁਖੀਆਂ ਸੀ ਪਿਛਲੇ ਸਾਲ, ਕਹਿੰਦੇ ਜੋ ਦੇਸ਼ਾਂ ਵਿਦੇਸ਼ਾਂ ਦੀ ਧਰਤੀ ਦਾ ਐਸਾ ਪੱਕੇ ਹੋ ਗਏ ਨੇ ਤੇ ਉਹਨਾਂ ਨੇ ਜਿਹੜੀ ਤਿਲ ਫੁੱਲ ਭੇਟਾ ਦਿੱਤੀ ਹੈ ਤੇ ਉਹਦੇ ਸਹਿਯੋਗ ਸਦਕਾ ਤੇ ਪਿੰਡ ਦੇ ਸੇਵ- ਅ, ਅ, ਵੀਰਾਂ ਦੇ ਸਹਿਯੋਗ ਸਦਕਾ ਜਿਹੜਾ ਇਹ ਲੰਗਰ ਚਲਾ ਰਹੇ ਆ ਤੁਸੀਂ।
ਹਾਂਜੀ। ਹਾਂਜੀ, ਉਹ ਸਾਰੇ ਸਾਰੇ ਪਾਰ ਉਹਨਾਂ ਦਾ ਇਕੱਠਾ ਹੀ ਚੱਲਦਾ ਜੀ ਸਾਡਾ ਪਿੰਡ, ਐਨ ਆਰ ਆਈ ਬੰਦੇ, ਪਿੰਡ ਦੇ ਬੰਦੇ, ਅਸੀਂ ਇਕੱਠਾ ਹੀ ਕਰਦੇ ਹਾਂ, ਮਤਲਬ ਕਰਦੇ ਹਾਂ, ਸਾਰੇ ਸਾਂਝੇ ਹਾਂ, ਕਿਸੇ ਗੱਲ ਦਾ ਕੋਈ ਵੀ ਵੱਟ ਵਿਚਾਰ ਨਹੀਂ ਰੱਖਦਾ।
ਹੂੰ ਹਾਂ, ਚਲੋ ਆਖਰੀ ਸਵਾਲ ਤੁਹਾਨੂੰ ਮੈਂ ਪੁੱਛਾਂਗਾ ਕਿ ਅੱਜ ਰੱਖੜ ਪੁੰਨਿਆ ਦਾ ਪਵਿੱਤਰ ਦਿਹਾੜਾ ਤੇ ਇਹਦੇ ਸੰਬੰਧ ਵਿੱਚ ਦੋ ਲਫ਼ਜ਼ ਸੰਗਤ ਨਾਲ ਜ਼ਰੂਰ ਸਾਂਝੇ ਕਰੋ।
ਅਸੀਂ ਸੰਗਤ ਨੂੰ ਇਹੋ ਕਹਿਣਾ ਚਾਹੁੰਦੇ ਹਾਂ ਵੀ ਰਲ ਮਿਲ ਕੇ ਜਿੱਥੇ ਵੀ ਆਪਾਂ ਲੰਗਰ ਲਾਈਏ, ਇਕੱਠੇ ਹੋ ਕੇ ਲਾਈਏ, ਵਧੀਆ ਤਰੀਕੇ ਨਾਲ ਲਾਈਏ, ਸੋਹਣਾ ਲੱਗੇ ਕਿਸੇ ਨੂੰ ਆਉਣ ਜਾਣ ਨੂੰ ਵੀ, ਬੈਠਣ ਨੂੰ ਬਿਠਾਓ, ਜੀ ਆਇਆਂ ਨੂੰ ਕਰੋ। ਅਸੀਂ ਤੇ ਇਹਨਾਂ ਕੋ ਕਹਾਂਗੇ।
ਠੀਕ ਹੈ ਜੀ, ਤੇ ਬਹੁਤ ਬਹੁਤ ਤੁਹਾਡਾ ਧੰਨਵਾਦ ਸਰਦਾਰ ਜੀ, ਤੁਸੀਂ ਟਾਈਮ ਚੋਂ ਟਾਈਮ ਕੱਢ ਕੇ, ਕਿਉਂਕਿ ਸੇਵਾ ਤੁਹਾਡੀ ਲੱਗੀ ਸੀ, ਮੈਨੂੰ ਪਤਾ ਤੁਸੀਂ ਠੰਡਿਆਂ ਦੀ ਸੇਵਾ ਕਰ ਰਹੇ ਸੀ, ਤੇ ਬਹੁਤ ਬਹੁਤ ਤੁਹਾਡਾ ਧੰਨਵਾਦ।
ਜੀ ਆਇਆਂ ਨੂੰ ਮਹਾਰਾਜ।
ਵੇਖੋ ਜੀ, ਦੋ ਹਜ਼ਾਰ ਤੋਂ ਸਟਾਰਟ ਹੋਇਆ ਇਹ ਲੰਗਰ ਪਿੰਡ ਚੱਕੋਕੀ ਵਾਲਾ ਤੇ ਕਿੱਥੇ ਹੁਣ ਲੱਖਾਂ ਕਰੋੜਾਂ ਦੀ ਗੱਲ ਹੋ ਗਈ ਏ, ਜਿੱਥੇ ਨੂਡਲਾਂ ਦਾ ਲੰਗਰ, ਇਹ ਟਿੱਕੀਆਂ ਦਾ ਲੰਗਰ, ਠੰਡਿਆਂ ਦਾ ਲੰਗਰ, ਪ੍ਰਸ਼ਾਦਿਆਂ ਦਾ ਲੰਗਰ, ਬਹੁਤ ਸਾਰਾ ਲੰਗਰ ਜਿਹੜਾ ਇੱਥੇ ਗੁਰੂ ਪਿਆਰੋ ਚੱਲ ਰਿਹਾ। ਰੱਖੜ ਪੁੰਨਿਆਂ ਦੇ ਦਿਹਾੜੇ ਨੂੰ ਸਮਰਪਿਤ ਹੀ ਲੰਗਰ ਜਿਹੜਾ ਚੱਲ ਰਿਹਾ। ਭਾਜੀ, ਤੁਸੀਂ ਕਹਿਣਾ ਚਾਹੋਗੇ, ਅੱਜ ਤੁਸੀਂ ਲੰਗਰ ਚਲਾ ਰਹੇ ਹੋ ਰੱਖੜ ਪੁੰਨਿਆਂ ਦੇ ਦਿਹਾੜੇ ਦੇ ਸੰਬੰਧ ਵਿੱਚ?
ਸਰ ਜੀ, ਪਹਿਲਾਂ ਤਾਂ ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ ਜੋ ਤੁਸੀਂ ਚੱਕੋਕੀ ਆਣ ਕੇ ਇਹ ਸਾਡਾ ਮਾਣ ਸਨਮਾਨ ਕੀਤਾ।
ਨਹੀਂ ਨਹੀਂ ਮਹਾਰਾਜ, ਆਹੀ ਸੇਵਾ ਕਰ ਰਹੇ ਹਾਂ, ਗੁਰੂ ਦੇ ਚਰਨਾਂ ਦੀ ਧੂੜ ਆ ਅਸੀਂ ਬਸ।
ਠੀਕ ਹੈ, ਤੁਹਾਡਾ ਬਹੁਤ ਬਹੁਤ ਧੰਨਵਾਦ।
ਹਾਂਜੀ ਹਾਂਜੀ ਹਾਂਜੀ
ਬਾਕੀ ਸਾਰੇ ਸੰਗਤ ਦਾ ਧੰਨਵਾਦ, ਜੋ ਬਾਕੀ ਵੱਡੇ ਬਾਹਰ ਵਾਲੇ ਐਨ ਐਨ ਆਰ I ਵੀਰਾਂ ਦਾ ਧੰਨਵਾਦ, ਜਿਨ੍ਹਾਂ ਦੇ ਸੰਯੋਗ ਨਾਲ ਅੱਜ ਆਪਾਂ ਇੱਥੋਂ ਤੱਕ ਪਹੁੰਚੇ ਹਾਂ।
ਹਾਂਜੀ,
ਠੀਕ ਹੈ ਜੀ, ਜਿਹੜਾ ਦੋ ਹਜ਼ਾਰ ਤੋਂ ਲੰਗਰ ਸ਼ੁਰੂ ਕਰਕੇ ਅੱਜ ਆਪਾਂ ਇੱਥੇ ਲੱਖਾਂ ਲੱਖਾਂ ਡੇਢ ਲੱਖ ਡੇਢ ਲੱਖ ਤੋਂ ਸ਼ੁਰੂ ਤੱਕ ਪਹੁੰਚ ਗਏ ਹਾਂ।
ਬਿਲਕੁਲ ਬਿਲਕੁਲ। ਕਦੀ ਸੋਚਿਆ ਸੀ ਕਿ ਜਿਹੜਾ ਹੁਣ ਆਪਣਾ ਇੰਨਾ ਖਰਚਾ ਹੁੰਦਿਆ ਵਾ, ਚਲੋ ਐਨ ਆਰ I ਵੀਰ ਤੇ ਭੇਜਣ ਹੀ ਦੇਣ, ਪਿੰਡ ਵਾਸੀਆਂ ਦਾ ਨਾਲ ਤੁਹਾਡਾ ਸਰਪੰਚ ਤੁਹਾਡੇ ਨਾਲ ਖੜਾ ਇਸ ਟਾਈਮ ਮੋਢੇ ਨਾਲ ਮੋਢਾ ਲਾ ਕੇ ਹੈ ਭਰਾ।
ਮੈਂ ਕਿਹਾ ਜੇ ਸਰਪੰਚ ਸਾਹਿਬ ਦਾ ਆਪਾਂ ਦੇਣ ਨਹੀਂ ਦੇ ਸਕਦੇ, ਸਰਪੰਚ ਸਾਹਿਬ ਦਾ ਬਹੁਤ ਬਹੁਤ ਧੰਨਵਾਦੀ ਹਾਂ ਅਸੀਂ। ਠੀਕ ਹੈ ਜੀ, ਵੱਧ ਤੋਂ ਵੱਧ ਸਹਿਯੋਗ ਦੇ ਰਹੇ ਸਰਪੰਚ ਸਾਹਿਬ ਸਾਡੇ ਨਾਲ। ਬਾਕੀ ਸਾਰਾ ਡੇਰਾ, ਸਾਰਾ ਪਿੰਡ ਚੱਕੋਕੀ, ਬਾਜੀਗਰ, ਜੱਟ ਬਰਾਦਰੀ, ਸਾਰਾ ਬਹੁਤ ਜ਼ਿਆਦਾ ਸਹਿਯੋਗ ਦਿੱਤਾ, ਜਿਨ੍ਹਾਂ ਦੇ ਸਹਿਯੋਗ ਨਾਲ ਆਪਾਂ ਅੱਜ ਇੱਥੋਂ ਤੱਕ ਪਹੁੰਚੇ ਹਾਂ।
ਹੂੰ ਮਤਲਬ ਭਾਈਚਾਰਕ ਸਾਂਝ ਬਹੁਤ ਵੱਡੀ ਚੀਜ਼ ਹੁੰਦੀ ਹੈ ਹਨਾ।
ਸਭ ਤੋਂ ਵੱਡੀ ਭਾਈਚਾਰੇ ਦੀ ਸਾਂਝ ਹੀ ਹੈ ਜੀ।
ਠੀਕ ਹੈ।
ਠੀਕ ਹੈ ਜੀ।
ਬਾਪੂ ਜੀ, ਕੀ ਹਾਲ ਹੈ?
ਬਸ ਠੀਕ ਹੈ।
ਕਿੰਨੇ ਕੁ ਉਮਰ ਹੋ ਗਈ ਤੁਹਾਡੀ?
ਉਮਰ ਹੋ ਗਈ ਸੱਤਰ ਸਾਲ।
ਲੰਗਰ ਦੇਖਿਆ ਜਦੋਂ ਸਟਾਰਟ ਹੋਇਆ ਸੀ ਪਿੰਡ ਦਾ?
ਲੰਗਰ ਚੱਲਦੇ ਰਹਿੰਦੇ।
ਦੋ ਹਜ਼ਾਰ ਦਾ, ਲ- ਦੋ ਹਜ਼ਾਰ ਤੋਂ ਸਟਾਰਟ ਹੋਇਆ ਸੀ, ਦੋ ਹਜ਼ਾਰ ਅੱਠ ਸਨ ਤੋਂ, ਤੇ ਦੋ ਹਜ਼ਾਰ ਰੁਪਏ ਦਾ ਸਟਾਰਟ ਕੀਤਾ ਸੀ।
ਹਾਂਜੀ ਹਾਂਜੀ। ਭਰਾ ਹੀ ਆ ਸਾਡਾ, ਦੋ ਹਜ਼ਾਰ ਤੋਂ ਕੀਤਾ ਚੱਲ।
ਤੁਸੀਂ ਨਾਲ ਸੀ ਉਦੋਂ?
ਆਹੀ ਆਉਂਦੇ ਨੇ, ਇੱਥੇ ਬੈਠੇ ਰਹਿੰਦੇ।
ਅੱਛਾ, ਦੇਖਦੇ ਸੀ ਤੇ ਦੇਖਿਆ ਹੀ ਕਦੀ ਇਦਾਂ ਦਾ ਟਾਈਮ ਹੀ ਆਏਗਾ ਗਾਂਹ ਬੱਚੇ ਜਿਹੜੇ ਨੇ ਸਾਡੇ ਹੱਲਾਸ਼ੇਰੀ ਦੇਣਗੇ ਲੰਗਰ ਨੂੰ।
ਆਹੋ। ਉਹ ਉਹ ਮਾਲਕ ਉਹਨਾਂ ਨੂੰ ਜ਼ਿਆਦਾ ਦੇ
ਸਹੀ ਗੱਲ, ਸਹੀ ਗੱਲ, ਸਹੀ ਸਹੀ ਗੱਲ।
ਖੁਸ਼ ਰਹਿਣ।
ਤੇ ਬਾਹਰ ਮੁੰਡੇ ਸੈੱਟ ਹੋ ਗਏ ਨੇ ਤੇ ਉਹਨਾਂ ਨੇ ਤਿਲ ਫੁੱਲ ਭੇਟਾ ਦੇ ਦਿੱਤੀ ਲੰਗਰ ਵਾਸਤੇ।
ਸਾਰਿਆਂ ਨੇ, ਸਾਰਿਆਂ ਨੇ, ਸਾਰਿਆਂ ਨੇ।
ਚਲੋ
ਵਧੀਆ ਜੀ।
ਠੀਕ ਹੈ ਜੀ। ਵੇਖੋ ਜੀ, ਆ ਇਹ ਭਾਈਚਾਰਕ ਸਾਂਝ ਵਾਲਾ ਪਿੰਡ, ਪਿੰਡ ਚੱਕੋਕੀ, ਕਿਉਂਕਿ ਸਭ ਤੋਂ ਵੱਡੀ ਮਿਸਾਲ ਆ ਪਿੰਡ ਦੇ ਬਜ਼ੁਰਗ ਆਹ ਜਿਹੜੇ ਬਜ਼ੁਰਗ ਜਿਨ੍ਹਾਂ ਨੇ ਦੋ ਹਜ਼ਾਰ ਰੁਪਏ ਤੋਂ ਲੰਗਰ ਜਿਹੜਾ ਸਟਾਰਟ ਕੀਤਾ ਸੀ, ਇੱਕ ਵੀਰ ਸਾਡੇ ਨਾਲ ਬੈਠਾ, ਆਪਾਂ ਗੱਲਬਾਤ ਕਰਦੇ।
ਠੀਕ ਹੈ ਜੀ।
ਭਾਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੈਸ਼ੀਅਰ ਸਾਹਿਬ ਕੀ ਹਾਲ ਏ?
ਬਹੁਤ ਬਹੁਤ ਪੂਰੀਆਂ।
ਜੇਬਾਂ ਭਰੀਆਂ ਪੂਰੀਆਂ ਬਾਬੇ ਦੀ ਕਿਰਪਾ ਨਾਲ, ਸੱਚੇ ਪਾਤਸ਼ਾਹ ਦੀ ਕਿਰਪਾ ਨਾਲ, ਅਕਾਲ ਪੁਰਖ ਵਾਹਿਗੁਰੂ ਦੀ ਕਿਰਪਾ ਦੇ ਨਾਲ।
ਮੈਂ ਹਾਂਜੀ ਹਾਂਜੀ, ਮਾਲਕ ਦੀ ਕਿਰਪਾ ਜੀ, ਜੇਬਾਂ ਭਰੀਆਂ ਜੀ ਪੂਰੀਆਂ ਜੀ, ਬਹੁਤ ਗਰਾਈ ਹੋ ਰਹੀ ਸਾਨੂੰ।
ਦੋ ਹਜ਼ਾਰ ਰੁਪਏ ਤੋਂ ਭਾਜੀ ਸਟਾਰਟ ਕੀਤਾ ਸੀ ਬਜ਼ੁਰਗਾਂ ਨੇ, ਤੇ ਕਿੱਥੇ ਹੁਣ ਲੱਖਾਂ ਦੀ ਤੇ ਦੋ ਲੱਖ ਦੀ ਜਾਂ ਤਿੰਨ ਲੱਖ ਦੀ ਗੱਲ ਹੋਣ ਲੱਗ ਪਈ ਹੈ।
ਹਾਂਜੀ ਹਾਂਜੀ ਹਾਂਜੀ, ਦੇਖ ਲਓ ਜੀ, ਰੌਣਕਾਂ ਲੱਗ ਰਹੀਆਂ ਜੀ, ਆਈਸਕ੍ਰੀਮ, ਠੰਡੇ, ਗੋਲ ਗੱਪੇ ਜੀ, ਗਾਂਹ ਤਾਂ ਹੋਰ ਵੱਧ ਜਾਊਗਾ ਜੀ ਇਹ।
ਦੇਖੋ ਗੁਰੂ ਦੀ ਕਿੰਨੀ ਅਪਾਰ ਕਿਰਪਾ ਹੋਈ ਹੈ ਤੁਹਾਡੇ ਸਾਰੇ ਪਰਿਵਾਰ ਤੇ।
ਹਾਂ
ਪਰਿਵਾਰ ਹੀ ਆਪਾਂ ਕਹਿ ਸਕਦੇ, ਪਿੰਡ ਚੱਕੋਕੀ ਵਾਲਾ ਪਰਿਵਾਰ ਹੀ ਆ। ਕਿੰਨੀ ਕਿਰਪਾ ਕੀਤੀ ਗੁਰੂ ਸਾਹਿਬ ਨੇ, ਹਨਾ?
ਹਾਂਜੀ, ਸਾਰੇ ਰਲ ਮਿਲ ਕੇ ਕਰਦੇ ਆ ਜੀ ਤੇ ਜੇਬਾਂ ਭਰੀਆਂ ਜੀ, ਪਤਾ ਨਹੀਂ ਲੱਗਦਾ ਕਿੱਧਰੋਂ ਪੈਸਾ ਆਉਂਦਾ ਜੀ।
ਬਿਲਕੁਲ ਬਿਲਕੁਲ। ਉਹ ਬੈਠਾ ਗੁਰੂ ਸਾਡਾ, ਉਹਦੇ ਕੋਟ ਆਸਰੇ।
ਬਾਬੇ ਨਾਨਕ ਦੀ ਕਿਰਪਾ ਹੀ। ਹਾਂਜੀ, ਗਾਂਹ ਤਾਂ ਹੋਰ ਵੱਧ ਚੱਲੂਗਾ ਜੀ ਇਹ।
ਬਿਲਕੁਲ।
ਹਜੇ ਤੇ ਅਸੀਂ ਸਾਡੇ ਐਨਆਰਆਈ ਵੱਲੋਂ ਦੋ ਤਿੰਨ ਲੰਗਰ ਹੋਰ ਜਿਹੜੇ ਕੈਂਸਲ ਕਰਵਾਏ ਆ, ਕਿਉਂਕਿ ਸਾਡੇ ਕੋਲ ਇੰਨਾ ਮਤਲਬ ਵੀ ਨਾ ਬਹੁਤ ਲੰਗਰ ਹੋ ਗਿਆ ਸੀਗੇ, ਇਸ ਕਰਕੇ ਕੈਂਸਲ ਕਰ ਰਹੇ, ਅਗਲੇ ਸਾਲ ਨੂੰ ਆਪਾਂ ਸ਼ੁਰੂ ਕਰਾਂਗੇ।
ਹਾਂ, ਇਹ ਲੰਗਰ ਵੱਧ ਵੀ ਸਕਦਾ ਫਿਰ, ਹਨਾ?
ਵੱਧ ਵੀ ਸਕਦਾ ਜੀ। ਹਾਂਜੀ
ਕਿਉਂਕਿ ਅੱਜ ਹੁਣ ਤੁਸੀਂ ਠੰਡਿਆਂ ਦਾ, ਕਿਉਂਕਿ ਗਰਮੀ ਬਹੁਤ ਆ, ਠੰਡੇ ਵੀ ਚਲਾ ਰਹੇ ਹੋ, ਨਾਲ ਪਾਣੀ ਵੀ, ਜਲ ਵੀ ਚਲਾ ਰਹੇ ਹੋ, ਨਾਲ ਨੂਡਲ ਬਰਗਰ, ਨੂਡਲ ਟਿੱਕੀਆਂ ਵੀ, ਹਨਾ?
ਹਾਂਜੀ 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 ਹਾਂਜੀ, ਹੁਣ ਵੱਧ।
ਠੀਕ ਹੈ, ਚਲੋ ਆਖਰ ਤੇ ਰੱਖੜ ਪੁੰਨੇ ਦਾ ਪਵਿੱਤਰ ਦਿਹਾੜਾ, ਦੋ ਕੁ ਲਫ਼ਜ਼ ਸੰਗਤਾਂ ਦੇ ਨਾਲ ਰੱਖੜ ਪੁੰਨਿਆ।
ਮੈਂ ਸਾਰੀਆਂ ਸੰਗਤਾਂ ਨੂੰ ਇਹੀ ਕਹਿਣਾ ਚਾਹੂੰਗਾ ਵੀ ਰਲ ਮਿਲ ਕੇ ਰਹੋ, ਇਹ ਗੁਰੂ ਦੇ ਲੰਗਰਾਂ ਦੀ ਸੇਵਾ ਕਰੋ, ਮਹਾਰਾਜ ਚੜ੍ਹਦੀਆਂ ਕਲਾਂ 'ਚ ਰੱਖੇ ਜੀ।
ਠੀਕ ਹੈ ਜੀ। ਵੇਖੋ ਜੀ, ਇਹ ਸਾਡੇ ਭਾਈਚਾਰਕ ਸਾਂਝ ਵਾਲਾ ਪਿੰਡ ਆ ਜਿਹੜਾ ਪਿੰਡ ਚੱਕੋਕੀ, ਕਿਉਂਕਿ ਮੈਂ ਮੇਰਾ ਫਰਜ਼ ਹੈ ਤੁਹਾਨੂੰ ਦੱਸਣਾ, ਕਿਉਂਕਿ ਕਈਆਂ ਦਰਸ਼ਕਾਂ ਨੂੰ ਨਹੀਂ ਪਤਾ ਹੈਗਾ ਜਿਹੜੇ ਸਾਡੇ ਨਾਲ ਪੇਜ ਨਾਲ ਜੁੜੇ ਨੇ, ਕਿ ਪਿੰਡ ਚੱਕੋਕੀ ਐਸਾ ਪਿੰਡ ਜਿੱਥੇ ਭਾਈਚਾਰਕ ਸਾਂਝ ਦੀ ਇੱਕ ਮਿਸਾਲ ਜਿਹੜਾ ਬਣ ਚੁੱਕਾ ਵਾ। ਪਿੰਡ ਦੇ ਸਰਪੰਚ ਨੇ ਮੌਜੂਦਾ ਹੈਪੀ ਖੱਦਰ ਜੀ, ਉਹ ਕਹਿੰਦਾ ਮੈਨੂੰ ਪਿੰਡ ਵਾਲੇ ਕਹਿੰਦੇ ਤੂੰ ਸਰਪੰਚ ਨਹੀਂ ਹੈਗਾ, ਤੂੰ ਸਾਡਾ ਹੈਗਾ ਭਰਾ, ਤੇ ਇਹ ਆ ਗਏ ਨੇ ਉਹਨਾਂ ਦੀਆਂ ਖੱਬੀਆਂ ਸੱਜੀਆਂ ਬਾਹਾਂ। ਤੇ ਆਹ ਬਜ਼ੁਰਗ ਹੈਗਾ ਜੀ ਜਿਨ੍ਹਾਂ ਨੇ ਦੋ ਹਜ਼ਾਰ ਰੁਪਏ ਤੋਂ ਲੰਗਰ ਜਿਹੜਾ ਪਿੰਡ ਚੱਕੋਕੀ ਦੇ ਵਿੱਚ ਰੱਖੜ ਪੁੰਨੇ ਦੇ ਦਿਹਾੜੇ ਤੇ ਸ਼ੁਰੂਆਤ ਕੀਤੀ ਸੀ, ਇਹ ਸਰਦਾਰ ਜੀ ਉਹ ਨੇ, ਤੇ ਹੁਣ ਲੱਖਾਂ ਕਰੋੜਾਂ ਦੀ ਗੱਲ ਆਉਂਦੀ ਹੈ ਪਿੰਡ ਚੱਕੋਕੀ ਦੇ ਬੱਸ ਸਟੈਂਡ ਤੇ। ਆਪਾਂ ਥੋੜੀ ਜਿਹੀ ਬਾਬਾ ਜੀ ਸਤਿ ਸ੍ਰੀ ਅਕਾਲ ਜੀ।
ਬਾਬਾ ਜੀ ਸਤਿ ਸ੍ਰੀ ਅਕਾਲ।
ਬਾਬਾ ਜੀ ਤੁਹਾਡੀ ਵੀ ਬਹੁਤ ਵੱਡੀ ਸੇਵਾ ਵਾ ਇੱਥੇ ਗੁਰੂ ਸਾਹਿਬ ਦੇ ਇੱਥੇ ਚਰਨਾਂ 'ਚ ਤੁਸੀਂ ਸੇਵਾ ਕਰ ਰਹੇ ਹੋ।
ਸਾਰੇ ਗੁਰੂ ਨਾਲ, ਸਾਰੇ ਨਗਰ ਵਾਲੀਆਂ ਭਾਜੀ, ਬੜੀ ਮਿਹਰਬਾਨੀ।
ਚਲੋ ਠੀਕ ਹੈ ਜੀ। ਤੇ ਵੀਡੀਓ ਨੂੰ ਤੁਸੀਂ ਵੀਡੀਓ ਸਾਡੀ ਤੁਹਾਨੂੰ ਕਿੱਦਾਂ ਦੀ ਲੱਗੀ ਹੈ ਤੁਸੀਂ ਸਾਨੂੰ ਕਮੈਂਟਾਂ 'ਚ ਦੱਸਣਾ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਈ ਜੀ ਕੀ ਕਹਿਣਾ ਚਾਹੋਗੇ, ਦੋ ਹਜ਼ਾਰ ਰੁਪਏ ਤੋਂ ਲੰਗਰ ਸਟਾਰਟ ਹੋਇਆ ਤੇ ਕਿੱਥੇ ਹੁਣ ਲੱਖਾਂ ਕਰੋੜਾਂ ਦੀ ਗੱਲ ਆ।
ਇਹ ਦੇਖੋ ਜੀ, ਇਹ ਸਾਡੇ ਮਾਮ ਇਹ ਸਾਡੇ ਮਾਮੇ ਦਾ ਮੁੰਡਾ ਆ ਰੋਸ਼ਨ, ਉਹਨੇ ਸ਼ੁਰੂਆਤ ਕੀਤੀ ਸੀ ਰੱਖੜੀ ਦੀ ਤੇ ਅੱਜ ਤੱਕ ਗਾਂਹ ਤੋਂ ਗਾਂਹ ਮਤਲਬ ਵੀ ਪੂਰਾ ਸਹਿਯੋਗ ਦੇ ਰਿਹਾ ਸਾਰੇ ਰਲ ਮਿਲ ਕੇ, ਤੇ ਰਲ ਮਿਲ ਕੇ ਆਪਾਂ ਇਹ ਮਤਲਬ ਵੀ ਸਾਰਾ ਲੰਗਰ ਚਲਾ ਰਹੇ ਆ।
ਹਾਂਜੀ। ਅੱਛਾ। ਹਾਂ, ਠੀਕ ਠੀਕ ਠੀਕ।
ਠੀਕ ਨਹੀਂ? ਬਾਕੀ ਸਰਪੰਚ ਸਾਹਿਬ ਦੀ ਬੜੀ ਕਿਰਪਾ ਹੈ ਜਿਹੜਾ ਸਾਨੂੰ ਮਤਲਬ ਵੀ ਇੱਥੇ ਪੂਰਾ ਸਹਿਯੋਗ ਦਿੰਦੇ ਆ।
ਸਰਪੰਚ ਸਾਹਿਬ ਨੇ ਤੇ ਕਹਿ ਤਾ, ਕਹਿੰਦੇ ਮੈਂ ਤੇ ਪਿੰਡ ਦਾ ਸਰਪੰਚ ਨਹੀਂ, ਮੈਂ ਤੇ ਭਰਾ ਵਾਂ, ਮੈਂ ਭਰਾ, ਮੈਂ ਆਪਣੇ ਯਾਰ ਮੇਰੇ ਯਾਰ ਬੇਲੀ ਨਾਲ ਮੈਂ ਭਰਾਵਾਂ ਵਾਂਗੂ ਕਰਦਾ ਵਾਂ।
ਨਹੀਂ ਚਲੋ ਹੈਗਾ ਤੇ ਭਰਾ ਹੀ ਆ, ਨਹੀਂ ਹੈਗਾ ਤੇ ਭਰਾ ਹੀ ਆ ਸਾਡਾ, ਠੀਕ ਨਹੀਂ?
ਹਾਂ।
ਇਹਨਾਂ ਦੇ ਸਹਿਯੋਗ ਨਾਲ ਹੀ ਆ। ਤੁਹਾਨੂੰ ਪਤਾ ਵੀ ਅੱਜ ਕੱਲ੍ਹ ਜੇ ਕੋਈ ਮੋਹਤਬਰ ਬੰਦਾ ਕੋਈ ਮਤਲਬ ਸਾਨੂੰ ਮਤਲਬ ਵੀ ਥੋੜ੍ਹਾ ਬਹੁਤ ਆਸਰਾ ਦੇਵੇ ਤਾਂ ਉਹਦੇ ਨਾਲ ਬਹੁਤ ਫਰਕ ਪੈਂਦਾ ਆ।
ਹੂੰ।
ਹਾਂਜੀ,
ਸਰਪੰਚ ਤੁਹਾਡੇ ਪਿੰਡ ਦੇ ਨਵੇਂ ਬਣ ਗਏ ਆ ਤੇ ਕੰਮ ਵੀ ਤਸੱਲੀ ਬਖਸ਼ੀ ਹੋਣਦੇ ਮੈਨੂੰ ਲੱਗਦਾ।
ਨਹੀਂ ਇਹ ਸਦਾ ਵਾਸਤੇ ਹੀ ਰਹਿਣਾ ਜੀ।
ਇਹ ਸਦਾ ਵਾਸਤੇ ਪੱਕੀ ਮੋਹਰ ਲਾਤੀ ਫਿਰ।
ਜੋ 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 ਕੰਮ ਇਹਨੇ ਕਰ ਰਿਹਾ ਨਾ ਇਹ ਪਿੰਡ ਦੇ ਵਿੱਚ, ਅੱਜ ਤੱਕ ਕਿਸੇ ਸਰਪੰਚ ਨੇ ਵੀ ਨਹੀਂ ਕੀਤੇ, ਸਭ ਖਾਣ ਵਾਲੇ ਹੀ ਆਏ ਸੀ।
ਹਾਂ ਹਾਂ ਹਾਂ। ਸਾਡੇ ਮਾਨ ਸਾਹਿਬ ਦੀ ਕਾਰਗੁਜ਼ਾਰੀ ਨੂੰ ਕਿੱਦਾਂ ਦੇਖਦੇ ਹੋ, ਮੁੱਖ ਮੰਤਰੀ ਸਾਹਿਬ ਦੀ?
ਹਾਂਜੀ, ਬਹੁਤ ਬਹੁਤ ਵਧੀਆ, ਬਹੁਤ ਵਧੀਆ ਉਪਰਾਲਾ ਚੱਲ ਰਿਹਾ ਜੀ ਉਹਨਾਂ ਦਾ।
ਮਾਨ ਸਾਹਿਬ ਮੁੱਖ ਮੰਤਰੀ ਸਾਹਿਬ। ਠੀਕ ਠੀਕ ਠੀਕ।
ਹਾਂਜੀ ਹਾਂਜੀ।
ਨਸ਼ਿਆਂ ਦਾ ਜਿਹੜਾ ਵਿਰੋਧ ਉਹਨਾਂ ਨੇ ਬਹੁਤ ਵਧੀਆ ਜੰਗ ਛੇੜੀ ਹੈ ਜੀ।
ਯੁੱਧ ਨਸ਼ਿਆਂ ਵਿਰੁੱਧ।
ਹਾਂਜੀ, ਯੁੱਧ ਨਸ਼ਿਆਂ ਵਿਰੁੱਧ ਜੀ, ਮਾਨ ਸਾਹਿਬ ਬਹੁਤ ਵਧੀਆ ਕੰਮ ਕਰ ਰਹੇ ਜੀ।
ਠੀਕ ਹੈ ਜੀ। ਵੇਖੋ ਜੀ, ਜਿੱਥੇ ਰੱਖੜ ਪੁੰਨੇ ਦਾ ਦਿਹਾੜਾ ਵਾ, ਉੱਥੇ ਸਾਡੇ ਸਤਿਕਾਰਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਹੋਣਾ ਦੀ ਸੋਚ ਤੇ ਵੀ ਉਹਨਾਂ ਨੇ ਕਹਿੰਦੇ ਡਟ ਕੇ ਪਹਿਰਾ ਦਿੱਤਾ। ਬਹੁਤ ਵਧੀਆ ਪਿੰਡਾਂ ਦੇ ਵਿੱਚ ਨ- ਵਿਕਾਸ ਦੇ ਕੰਮ ਕਰਾਣੇ ਨੇ ਤੇ ਯੁੱਧ ਨਸ਼ਿਆਂ ਵਿਰੁੱਧ ਜਿਹੜੀ ਮੁਹਿੰਮ ਜਿਹੜੀ ਆ ਸਰਕਾਰ ਵੱਲੋਂ ਜਿਹੜੀ ਚੱਲ ਰਹੀ ਹੈ, ਬਹੁਤ ਵਧੀਆ ਉਪਰਾਲਾ ਕਰਕੇ ਸਰਕਾਰ ਚਲਾ ਰਹੀ ਹੈ। ਤੇ ਅੱਜ ਦੀ ਵੀਡੀਓ ਅਸੀਂ ਪਿੰਡ ਚੱਕੋਕੀ ਦੇ ਵਿੱਚ ਖੜੇ ਸੀ, ਪਿੱਛੇ ਤੁਸੀਂ ਤਸਵੀਰਾਂ ਦੇਖ ਸਕਦੇ ਹੋ, ਜਿੱਥੇ ਦੋ ਹਜ਼ਾਰ ਰੁਪਏ ਤੋਂ ਇਹ ਲੰਗਰ ਸਟਾਰਟ ਹੋਇਆ ਸੀ ਤੇ ਕਿੱਥੇ ਲੱਖਾਂ ਦੀ ਗੱਲ ਹੋ ਗਈ। ਤੇ ਆਹ ਵੀਡੀਓ ਤੁਸੀਂ ਵੱਧ ਵੱਧ ਸ਼ੇਅਰ ਵੀ ਕਰ ਦੇਣੀ ਆ, ਗਰੁੱਪਾਂ 'ਚ ਪਾ ਦੇਣੀ ਆ, ਫੇਸਬੁੱਕ ਪ੍ਰੋਫਾਈਲਾਂ ਤੇ ਪਾ ਦੇਣੀ ਆ। ਇੱਕ ਨਵੀਂ ਵੀਡੀਓ ਦੇ ਨਾਲ ਤੁਹਾਨੂੰ ਅਸੀਂ ਫੇਰ ਮਿਲਾਂਗੇ। ਇੱਕ ਸਾਡਾ ਵੀਰ ਪਿੰਡ ਚੱਕੋਕੀ ਦਾ ਵਾਸੀ ਹੈ, ਪਰ ਮੈਨੂੰ ਉਹਦੇ ਨਾਂ ਦਾ ਨਹੀਂ ਪਤਾ, ਪਰ ਸਾਡਾ ਕੈਮਰਾਮੈਨ ਆ ਹੈਪੀ ਡੀਜੇ, ਸਾਡਾ ਵੀਰ ਸਾਡਾ ਕੈਮਰੇ ਨਾਲ ਡੀਜੇ ਦੀ ਸੇਵਾ ਵੀ ਫ੍ਰੀ ਕਰਦਾ ਵਾ।
ਹੈਪੀ ਡੀਜੇ।
ਤੇ ਹੈਪੀ ਭਾਜੀ ਸਾਡੇ ਕੈਮਰਾਮੈਨ ਨੇ, ਉਹਨਾਂ ਦਾ ਦਿਲੋਂ ਧੰਨਵਾਦ ਜਿਨ੍ਹਾਂ ਨੇ ਆਪਣੀ ਸੇਵਾ ਜਿਹੜੀ ਬਖੂਬੀ ਨਿਭਾਈ ਹੈ ਸਾਡੇ ਕੈਮਰਾਮੈਨ। ਤੇ ਮੈਂ ਹਰਪ੍ਰੀਤ ਸਿੰਘ ਘੋਤੜਾ, ਇੱਕ ਨਵੀਂ ਵੀਡੀਓ ਦੇ ਨਾਲ ਤੁਹਾਨੂੰ ਅਸੀਂ ਫੇਰ ਮਿਲਾਂਗੇ ਜੀ। ਉਹਦੇ ਤੱਕ ਦੋ ਇਜਾਜ਼ਤ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।